ਦਿਲਬਾਗ ਘੋੜੇ ਦਾ ਪੁੱਤ ਦਿਖਾਉਣ ਲੱਗਿਆ ਤੁਹਾਨੂੰ। ਇੱਕ ਦਿਲਬਾਗ ਘੋੜਾ ਮਾਰਵਾੜੀਆਂ 'ਚ ਪੂਰਾ ਮਸ਼ਹੂਰ ਆ ਤੇ ਦੂਜਾ ਨੁਕਰਿਆਂ 'ਚ, ਮਿੱਡੇ ਵਾਲਾ ਦਿਲਬਾਗ, ਲਿਵਿੰਗ ਲੈਜੈਂਡ ਸਮੁੰਦਰ ਘੋੜੇ ਦਾ ਪੁੱਤ ਤੇ ਦਿਲਬਾਗ ਦਾ ਬੱਚਾ, ਤੇ ਨਾਂ ਇਹਦਾ ਹੈਗਾ ਅਸਮਾਨ। 65 ਪਲੱਸ ਹਾਈਟ ਕਰ ਗਿਆ, ਉਮਰ ਇਹਦੀ ਦੋ ਦੰਦ ਹੋਈ ਆ ਹੁਣ। ਚੈਂਪੀਅਨ ਰਿਹਾ ਦੁੱਧ ਦੰਦ ਦੇ ਵਿੱਚ ਜਿੰਨੇ ਸ਼ੋਆਂ ਦੇ ਵਿੱਚ ਵੀ ਗਿਆ, ਭਾਵੇਂ ਗੱਲ ਆਪਾਂ ਸਾਰੰਗ ਖੇੜੇ ਦੀ ਕਰੀਏ, ਮੁਕਤਸਰ ਦੀ ਕਰੀਏ, ਫਰੀਦਕੋਟ ਸ਼ੋਅ ਦੀ ਕਰੀਏ, ਜਿੰਨੇ ਵੀ ਸ਼ੋਆਂ ਦੇ ਵਿੱਚ ਗਿਆ ਤਾਂ ਫਸਟ ਸੈਕਿੰਡ ਫਸਟ ਸੈਕਿੰਡ ਆ ਜਿਹੜਾ ਇਹ ਵਛੇਰਾ ਆਉਂਦਾ ਰਿਹਾ। ਜੜਤੀ ਬਹੁਤ ਸੋਹਣੀ ਆ ਵਛੇਰੇ ਦੀ, ਜਿੱਥੇ ਖਾਨਦਾਨੀ ਇੰਨੀ ਚੰਗੀ ਆ, ਜੜਤੀ ਵੀ ਬਾਕਮਾਲ ਆ ਤੇ ਸਪੌਟਲੈਸ ਤੇ ਸ਼ੌਕੀਨ ਪੂਰਾ। ਮਾਂ ਵਾਲੇ ਪਾਸਿਓਂ ਵੀ ਇਹਦੀ ਖਾਨਦਾਨੀ ਬਹੁਤ ਚੰਗੀ ਆ। ਜਿਹੜੀ ਇਹਦੀ ਮਾਂ ਉਹ ਹੈਗੀ ਆ ਪਰਬਤ ਘੋੜੇ ਦੀ ਬੱਚੀ ਤੇ ਪਰਬਤ ਤਰਸੇਮ ਵਾਲੇ ਘੋੜੇ ਦਾ ਬੱਚਾ ਸੀ। ਮਤਲਬ ਦੋਹੇ ਪਾਸੇ ਜਿਹੜੀ ਬਲੱਡ ਲਾਈਨ ਆ ਬਹੁਤ ਚੰਗੀ ਆ। ਜਿਸ ਦਿਨ ਵੀਡੀਓਗ੍ਰਾਫੀ ਕੀਤੀ ਆਪਾਂ ਨੇ ਅਸਮਾਨ ਦੀ, ਉਸ ਦਿਨ ਗਰਮੀ ਵੀ ਬਾਈ ਬਹੁਤ ਜ਼ੋਰਾਂ ਦੀ ਸੀ ਤੇ ਸ਼ਾਟ ਦੇਣ ਵਾਲੇ ਵੀ ਇਹਨੇ ਘੜਿੱਲ ਕੱਢਤੇ, ਬਹੁਤ ਸੋਹਣੇ ਸ਼ਾਟ ਦਿੱਤੇ ਅਸਮਾਨ ਨੇ। ਦੇਵੇ ਵੀ ਕਿਉਂ ਨਾ, ਕਿਉਂਕਿ ਜਿੰਨੇ ਵੀ ਬੰਦੇ ਹੈਂਡਲਰ ਸੀਗੇ ਸਾਰੇ ਪੂਰੇ ਕਾਰੀਗਰ ਆ। ਬਾਈ ਮਨਪ੍ਰੀਤ ਆਉਂਦਾ, ਬਾਈ ਨੂੰ ਸਾਰੇ ਵਧਾਈਆਂ ਜ਼ਰੂਰ ਦਿਓ। ਬਾਈ ਨੇ ਕਮ ਬੈਕ ਕੀਤਾ ਦੁਬਾਰੇ ਲੰਮੇ ਸਮੇਂ ਬਾਅਦ। ਨਵੇਂ ਬੰਦੇ ਚਾਹੇ ਬਾਈ ਨੂੰ ਨਾ ਜਾਣਦੇ ਹੋਣ, ਪੁਰਾਣੇ ਸਾਰੇ ਤਕਰੀਬਨ ਜਾਣਦੇ ਆ। ਪੂਰੇ ਚੋਟੀ ਦੇ ਘੋੜੇ ਸ਼ੇਰੂ ਵਰਗੇ ਬਾਈ ਦੇ ਕੋਲ ਰਹੇ ਆ ਪਹਿਲਾਂ। ਵਿੱਚ ਨੂੰ ਬਾਈ ਨੇ ਥੋੜ੍ਹਾ ਜਿਹਾ ਬਾਹਰ ਚਲੇ ਜਾਣ ਕਰਕੇ ਘੋੜੇ ਰੱਖਣੇ ਬੰਦ ਕਰਤੇ ਸੀ ਤੇ ਹੁਣ ਦੁਬਾਰੇ ਫੇਰ ਬਾਈ ਨੇ ਮਤਲਬ ਗ੍ਰੈਂਡ ਐਂਟਰੀ ਕੀਤੀ ਆ ਇੱਕ ਚੋਟੀ ਦਾ ਵਛੇਰਾ ਲੈ ਕੇ, ਦਿਲਬਾਗ ਘੋੜੇ ਦਾ ਪੁੱਤ ਲੈ ਕੇ। ਘੋੜੇ ਵਾਲਿਆਂ ਦੇ ਕਿੱਸੇ ਸੁਣਨ ਵਾਲੇ ਹੁੰਦੇ ਆ ਬਾਈ, ਜਿੰਨਾ ਕਿ ਇਹਨਾਂ ਨੂੰ ਸ਼ੌਂਕ ਹੁੰਦਾ, ਜਨੂੰਨ ਹੁੰਦਾ। ਬਾਈ ਛੇਵੀਂ ਜਮਾਤ 'ਚ ਪੜ੍ਹਦਾ ਸੀ ਤਕਰੀਬਨ। ਬਾਈ ਕਹਿੰਦਾ ਵੀ 50-55 ਕਿਲੋਮੀਟਰ ਆ ਜਿਹੜੀ ਮੁਕਤਸਰ ਦੀ ਮੰਡੀ ਪੈਂਦੀ ਆ, ਤੇ ਉਦੋਂ ਸਾਈਕਲ ਤੇ ਨਾਲ ਆਪਦੇ ਮਿੱਤਰ ਨੂੰ ਬਿਠਾ ਕੇ ਤੇ ਉੱਥੋਂ ਕਾਠੀ ਲੈ ਕੇ ਆਇਆ ਸੀ। ਆ ਮੈਂ ਕਾਠੀ ਤੁਹਾਨੂੰ ਦਿਖਾ ਰਿਹਾ। ਇਹ ਬਾਈ ਛੇਵੀਂ ਜਮਾਤ 'ਚ ਪੜ੍ਹਦਾ ਸੀ ਉਦੋਂ। ਕਹਿੰਦਾ ਬਾਈ ਕਾਠੀ ਬਾਰੇ ਪਤਾ ਵੀ ਨਹੀਂ ਸੀ ਵੀ ਕਾਠੀ ਚੀਜ਼ ਹੁੰਦੀ ਕੀ ਆ, ਸੋਹਣੀ ਲੱਗੀ ਤੇ ਲੈ ਆਏ। ਉਦੋਂ ਬਾਅਦ ਘੋੜੀ ਆਈ ਆ ਤੇ ਨੀਂਹ ਪੱਥਰ ਮਤਲਬ ਸਭ ਤੋਂ ਪਹਿਲਾਂ ਕਾਠੀ ਨੇ ਰੱਖਿਆ ਘਰੇ ਘੋੜਿਆਂ ਦਾ। ਬਾਕੀ ਹੁਣ ਤੁਸੀਂ ਆਹ ਪਿੱਠ ਪੁੜਾ ਦੇਖ ਲਓ ਬੱਚੇ ਦਾ, ਪੂਰਾ ਚੋਟੀ ਚੱਕ ਬੱਚਾ। ਬਾਈ ਨੇ ਓਪਨ ਫਾਰ ਸਟੱਡ ਕਰਤਾ। ਕਿੰਨੀ ਫੀਸ ਆ, ਕੀ ਗੱਲਬਾਤ ਆ, ਸਾਰੀ ਆਪਾਂ ਵੀਡੀਓ ਦੇ ਵਿੱਚ ਕੀਤੀ ਆ। ਤੇ ਇੱਕ ਮੈਂ ਦੋਸਤਾਂ ਤੋਂ ਮਾਫੀ ਜ਼ਰੂਰ ਮੰਗਦਾ, ਕਿਉਂਕਿ ਬਾਈ ਥੋੜ੍ਹੀ ਪੱਖਿਆਂ ਦੀ ਤੇ ਏਸੀ ਦੀ ਆਵਾਜ਼ ਕਰਕੇ ਕਲੀਅਰਟੀ ਥੋੜ੍ਹੀ ਜਿਹੀ ਵੋਇਸ ਦੀ ਘੱਟ ਆਈ ਆ। ਸੋ ਉਸ ਕਰਕੇ ਮੈਂ ਮਾਫੀ ਚਾਹੁੰਦਾ, ਕਿਉਂਕਿ ਗਰਮੀ ਜ਼ਿਆਦਾ ਹੋਣ ਕਰਕੇ ਬਈ ਪਸੀਨਾ ਬਹੁਤ ਆ ਰਿਹਾ ਸੀ। ਸਾਡੇ ਜਿੰਨੇ ਵੀ ਮਿੱਤਰ ਪਿਆਰੇ ਬੈਠੇ ਸੀ ਨਾਲ ਵੀਡੀਓ ਦੇ ਵਿੱਚ, ਤਾਂ ਕਰਕੇ ਪੱਖੇ ਲੱਗੇ ਹੋਏ ਸੀ ਤੇ ਨਾਲ ਏਸੀ ਚੱਲਦਾ ਸੀ, ਇਸ ਕਰਕੇ ਆਵਾਜ਼ 'ਚ ਜਿਹੜੀ ਥੋੜ੍ਹਾ ਜਿਹਾ ਰੌਲਾ ਰੱਪਾ ਜ਼ਿਆਦਾ ਆ, ਇਸ ਕਰਕੇ ਉਸ ਚੀਜ਼ ਤੋਂ ਮੈਂ ਮਾਫੀ ਚਾਹੁੰਦਾ ਤੁਹਾਤੋਂ। ਤੇ ਆਹ ਸਾਡੇ ਡਾਕਟਰ ਸਾਹਿਬ ਮਨਪ੍ਰੀਤ ਆ ਗਏ ਜੀ। ਸਾਰੇ ਘੋੜਿਆਂ ਵਾਲੇ ਤਕਰੀਬਨ ਬਾਈ ਨੂੰ ਜਾਣਦੇ ਆ। ਇਹਨਾਂ ਨੇ ਕਹਿੰਦੇ ਵੀ ਕਿੱਲੋਂ ਦੇ ਵਿੱਚ ਨਹੀਂ ਬੱਚੇ ਨੂੰ ਆਪਾਂ ਨੇ ਇਹਨੂੰ ਖੁਰਾਕ ਪਾਈ ਤਿਆਰ ਕਰਨ ਲੱਗੇ, ਗ੍ਰਾਮਾਂ ਦੇ ਹਿਸਾਬ ਨਾਲ ਖੁਰਾਕ ਪਾਈ ਹੋਈ ਆ। ਕੀ ਖੁਰਾਕ ਪਾਈ ਆ, ਕਿੰਨੀ ਕੁ ਪਾਈ ਆ, ਕਿਵੇਂ ਇਸ ਬੱਚੇ ਨੂੰ ਮੇਨਟੇਨ ਰੱਖਿਆ। ਬਾਕੀ ਯਾਰ ਤੁਸੀਂ ਇਹਦੀ ਨੈਕ ਨੁੱਕ ਦੇਖੋ, ਕਿਤੇ ਵੀ ਵਾਧੂ ਮਾਸ ਨਹੀਂ, ਕੱਲਾ ਕੱਲਾ ਮਸਲਾ ਜਿਹੜਾ ਉਹ ਬਾਡੀ ਬਿਲਡਰਾਂ ਵਾਂਗੂ ਚਮਕਦਾ। ਬਾਕੀ ਇਹਦੀ ਖਾਦ ਖੁਰਾਕ ਬਾਰੇ ਡਾਕਟਰ ਸਾਹਿਬ ਤੋਂ ਆਪਾਂ ਨੇ ਸਾਰੀ ਡਿਟੇਲ ਲਈ ਆ। 4 ਮਹੀਨਿਆਂ ਦਾ ਬੱਚਾ ਬਾਈ ਨੇ ਖਰੀਦਿਆ ਸੀ ਇਹ, ਤੇ ਹੁਣ ਤਕਰੀਬਨ 2 ਦੰਦ ਦੇ ਨੇੜੇ ਹੋ ਗਿਆ, 2.5 ਸਾਲ ਦਾ ਬੱਚਾ ਇਹ ਹੋ ਗਿਆ। ਤੇ ਹੁਣ ਤੱਕ ਕੀ ਇਹਦੀ ਖੁਰਾਕ ਰਹੀ ਆ, ਕੀ ਕੁਛ ਬਾਈ ਨੇ ਇਹਨੂੰ ਦਿੱਤਾ, ਆਪਾਂ ਵੀਡੀਓ 'ਚ ਸਾਰੀ ਗੱਲਬਾਤ ਕੀਤੀ ਆ। ਸਿਆਣੇ ਕਹਿੰਦੇ ਹੁੰਦੇ ਵੀ ਜੇ ਆਪਾਂ ਕੁਝ ਸਿੱਖਣਾ ਹੋਵੇ ਨਾ ਤਾਂ ਦੂਜਿਆਂ ਨੂੰ ਸੁਣਨਾ ਬਹੁਤ ਜ਼ਰੂਰੀ ਹੁੰਦਾ। ਇਸ ਕਰਕੇ ਵੀਡੀਓ ਨੂੰ ਬਾਈ ਸਾਰੀ ਨੂੰ ਜ਼ਰੂਰ ਦੇਖਿਓ, ਕਿਉਂਕਿ ਦੋ ਬੰਦੇ ਕਾਰੀਗਰ ਆ, ਇੱਕ ਨੇ ਅੱਜ ਤੋਂ 15 ਸਾਲ ਪਹਿਲਾਂ ਸ਼ੋਆਂ ਦੇ ਵਿੱਚ ਜਾਨਵਰ ਜਿਤਾਏ ਹੋਏ ਆ ਤੇ ਦੂਜੇ ਸਾਡੇ ਡਾਕਟਰ ਸਾਹਿਬ ਜਿਨ੍ਹਾਂ ਨੇ ਇੰਨਾ ਚੋਟੀ ਦਾ ਬਛੇਰਾ ਤਿਆਰ ਕੀਤਾ। ਤਜਰਬਾ ਬਹੁਤ ਆ ਡਾਕਟਰ ਸਾਹਿਬ ਨੂੰ, ਲੰਮੇ ਸਮੇਂ ਤੋਂ ਘੋੜਿਆਂ ਨਾਲ ਜੁੜੇ ਹੋਏ ਆ। ਬਾਕੀ ਹੋਰ ਵੀ ਬਹੁਤ ਚੰਗੇ ਜਾਨਵਰ ਆ ਡਾਕਟਰ ਸਾਹਿਬ ਦੇ ਫਾਰਮ ਤੇ। ਤੇ ਆਜੋ ਹੁਣ ਮੈਂ ਤੁਹਾਡੀ ਗੱਲਬਾਤ ਕਰਾਉਣਾ। ਜਿਹੜੇ ਸੱਜਣ ਨਵੇਂ ਆ ਆਪਣੇ ਚੈਨਲ ਤੇ ਫਸਟ ਟਾਈਮ ਵੀਡੀਓ ਦੇਖ ਰਿਹਾ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਫੋਲੋ ਜ਼ਰੂਰ ਕਰ ਦਿਓ ਜਿਹੜੇ ਭਰਾ ਫੇਸਬੁੱਕ ਤੇ ਵੀਡੀਓ ਦੇਖ ਰਿਹਾ, ਤੇ ਕਮੈਂਟਾਂ 'ਚ ਸਾਂਝ ਜ਼ਰੂਰ ਪਾ ਦਿਆ ਕਰੋ, ਆਪਦੀ ਰਾਏ ਦੇ ਦਿਆ ਕਰੋ। ਬਾਕੀ ਬਾਈ ਨੂੰ ਵਧਾਈਆਂ ਜ਼ਰੂਰ ਦਿਓ, ਕਿਉਂਕਿ ਦੁਬਾਰਾ ਬਾਈ ਮਨਪ੍ਰੀਤ ਨੇ ਐਂਟਰੀ ਕੀਤੀ ਆ। ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਪਹੁੰਚੇ ਆਪਾਂ ਪਿੰਡ ਸਤੀਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਬਾਰਡਰ ਦੇ ਬਿਲਕੁਲ ਲਾਗੇ। ਤੇ ਅੱਜ ਤੁਹਾਨੂੰ ਇਹੋ ਜਿਹੇ ਇੱਕ ਸੱਜਣ ਮਿੱਤਰ ਨੂੰ ਮਿਲਾਉਣਾ ਜਿਹਨੇ ਕਮ ਬੈਕ ਕੀਤਾ ਘੋੜਿਆਂ ਦੇ ਵਿੱਚ ਦੁਬਾਰਾ। ਲੰਮੇ ਸਮੇਂ ਤੋਂ ਬਾਈ ਘੋੜੇ ਰੱਖਦਾ ਆ ਰਿਹਾ ਤੇ ਕੁਝ ਟਾਈਮ ਵਿੱਚ ਨੂੰ ਗੈਪ ਪਿਆ। ਪੁਰਾਣੇ ਭਰਾ ਤਾਂ ਜਿੰਨੇ ਵੀ ਘੋੜਾ ਪਾਲਕ ਆ ਸਾਰੇ ਜਾਣਦੇ ਆ। ਉਹ ਟਾਈਮਾਂ ਦੇ ਵਿੱਚ ਬਾਈ ਦੇ ਜਾਨਵਰ ਸ਼ੋਅ ਜਿੱਤਦੇ ਰਿਹਾ। ਜਦੋਂ ਸ਼ੋਆਂ ਦੀ ਸਟਾਰਟਿੰਗ ਹੋਈ ਆ ਸੰਨ 2007-8 ਦੇ ਵਿੱਚ, ਪਰ ਉਦੋਂ ਪੂਰਾ ਧੜੱਲੇਦਾਰ ਕੰਮ ਸੀ ਬਾਈ ਦਾ। ਆਪਣੇ ਨਾਲ ਬਾਈ ਮਨਪ੍ਰੀਤ ਤੇ ਨਾਲ ਵੀ ਬਾਈ ਮਨਪ੍ਰੀਤ ਤੇ ਡਾਕਟਰ ਸਾਹਿਬ ਨੇ ਆਪਣੇ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਮਿਹਰਬਾਨੀ।
ਤੇ ਬਾਈ ਜੀ ਵਧਾਈਆਂ, ਤੁਸੀਂ ਦੁਬਾਰਾ ਫੇਰ ਸਾਡੇ ਮਤਲਬ ਘੋੜਿਆਂ ਵਾਲੇ ਪਰਿਵਾਰ ਦੇ ਵਿੱਚ ਜੁੜ ਗਏ।
ਪਹਿਲਾਂ ਬਾਈ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਸ਼ੁਕਰੀਆ, ਤੁਸੀਂ ਟਾਈਮ ਕੱਢ ਕੇ ਆਏ ਹੋ।
ਧੰਨਵਾਦ ਬਾਈ।
ਬਾਕੀ ਸੱਜਣ ਮਿੱਤਰ ਆਏ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।
ਮਿੱਤਰ ਹਾਂ, ਮਿੱਤਰ ਮੰਡਲੀ ਤੁਹਾਡੀ ਬਹੁਤ ਵੱਡੀ ਆ ਬਾਈ।
ਡਾਕਟਰ ਸਾਹਿਬ।
ਇਹ ਲਾ ਲਓ ਵੀ ਪੰਜਾਬ ਦੇ ਦੂਜੇ ਪਾਸੋਂ ਵੀ ਬੰਦੇ ਆਏ ਹੋਏ ਤੇ ਅਸੀਂ ਹਰਿਆਣੇ ਵਾਲੀ ਸਾਈਡ ਤੋਂ ਆਏ ਹੋਏ। ਠੀਕ ਆ ਬਾਈ। ਤੇ ਆਪਾਂ ਅੱਜ ਆਪਣਾ ਬਛੇਰਾ ਦਿਖਾਇਆ ਬਾਈ।
ਹਾਂਜੀ।
ਤੇ ਜਿਵੇਂ ਤੁਹਾਡਾ ਲੰਮਾ ਸਫ਼ਰ ਰਿਹਾ ਘੋੜਿਆਂ 'ਚ ਬਾਈ, ਦੁਬਾਰਾ ਜਦੋਂ ਕਮ ਬੈਕ ਕੀਤਾ ਤੁਸੀਂ ਇਹ ਚੀਜ਼ 'ਚ, ਕੀ ਸੋਚ ਕੇ ਆਏ ਹੋ ਦੁਬਾਰਾ ਬਾਈ ਫਿਰ ਘੋੜਿਆਂ 'ਚ?
ਬਾਈ ਪਹਿਲੀ ਗੱਲ ਤਾਂ ਇਹ ਹੈਗੀ, ਘੋੜਿਆਂ ਦੀ ਲਾਈਨ ਇੱਦਾਂ ਦੀ, ਇੱਕ ਵਾਰੀ ਸਟਾਰਟ ਕਰ ਲਓ ਤਾਂ ਬੰਦਾ ਛੱਡ ਨਹੀਂ ਸਕਦਾ।
ਬਿਲਕੁਲ ਸਹੀ।
ਜਿੰਨਾ ਟਾਈਮ ਸਾਹ ਚੱਲਦੇ ਆ ਤੇ ਇਹ ਨਾਲ ਹੀ ਚੱਲੂਗਾ ਕੰਮ।
ਠੀਕ ਹੈ ਜੀ।
ਤੇ ਪਹਿਲਾਂ ਮੈਂ ਫੋਰਨ ਚਲ ਗਿਆ ਸੀ ਜੀ।
ਜੀ।
ਤੇ ਘੋੜਿਆਂ ਦੇ ਕਰਕੇ ਹੀ ਬੈਕ ਹੋਇਆ।
ਠੀਕ ਹੈ ਜੀ।
ਬਸ ਸਟਾਰਟ ਕੀਤਾ ਜੀ ਦੁਬਾਰਾ।
ਵੀ ਦੁਨੀਆ ਦੇ ਸਾਰੇ ਰੰਗ ਦੇਖ ਲਏ, ਵੀ ਘੋੜਿਆਂ ਵਾਲਾ ਰੰਗ ਵੱਖਰਾ ਬਾਈ।
ਹਾਂ, ਇਹ ਸਭ ਤੋਂ ਵੱਖਰਾ ਜੀ, ਉਨੀ ਖੁਸ਼ੀ ਰਿਸ਼ਤੇਦਾਰ ਆਏ ਦੀ ਨਹੀਂ ਹੁੰਦੀ ਜਿੰਨੀ ਘੋੜਿਆਂ ਦੀ ਹੁੰਦੀ ਹੈ।
ਚਲੋ ਅੱਜ ਦਿਖ ਹੀ ਰਿਹਾ ਬਈ ਸੱਜਣ ਮਿੱਤਰ ਸਾਰੇ ਆਏ ਆ।
ਹਾਂਜੀ।
ਠੀਕ ਹੈ ਬਾਈ। ਤੇ ਜਦੋਂ ਚਲੋ ਆਪਾਂ ਦੁਬਾਰਾ ਘੋੜਿਆਂ 'ਚ ਆਏ, ਫਿਰ ਆਪਾਂ ਨੁਕਰੇ ਘੋੜੇ ਤੋਂ ਮਤਲਬ ਬੱਚਾ ਲਿਆ ਆਪਾਂ ਨੇ, ਸ਼ੁਰੂਆਤ ਕੀਤੀ ਹੈ।
ਹਾਂਜੀ, ਹਾਂਜੀ।
ਇਹ ਫਿਰ ਬੱਚਾ ਕੀ ਸੋਚ ਕੇ ਲਿਆ ਬਾਈ ਆਪਾਂ?
ਬਾਈ ਇਹਦਾ ਕੋਈ ਖਾਸ ਰੀਜ਼ਨ ਤਾਂ ਹੈ ਨਹੀਂ ਸੀਗਾ ਲੈਣ ਦਾ।
ਹਾਂਜੀ।
ਵੈਸੇ ਹੀ ਗਏ ਸੀ ਜਾਨਵਰ ਵੇਖਦੇ ਵੇਖਦੇ।
ਹਾਂਜੀ।
ਡਾਕਟਰ ਸਾਹਿਬ ਦਾ ਬਛੇਰਾ ਵੇਖ ਲਿਆ ਜੀ।
ਠੀਕ ਹੈ ਜੀ।
ਪਾਸ ਆ ਗਿਆ।
ਜੀ।
ਤੇ ਡਾਕਟਰ ਸਾਹਿਬ ਦਾ ਕੋਈ ਹੈ ਵੀ ਨਹੀਂ ਸੀ ਵੇਚਣ ਦਾ ਮੂਡ।
ਜੀ।
ਨਾ ਹੀ ਕਿਸੇ ਬੰਦੇ ਨੂੰ ਕਿਹਾ ਸੀਗਾ।
ਠੀਕ ਹੈ ਜੀ।
ਬਸ ਉੱਥੇ ਬੈਠੇ ਬੈਠੇ ਗੱਲ ਹੋ ਗਈ।
ਮੈਂ ਇੱਕ ਤੁਹਾਡੀ ਰਾਸ਼ੀ ਵੀ ਮਿਲਦੀ ਆ ਬਈ, ਡਾਕਟਰ ਸਾਹਿਬ ਵੀ ਮਨਪ੍ਰੀਤ ਸਿੰਘ, ਤੁਸੀਂ ਵੀ ਮਨਪ੍ਰੀਤ ਸਿੰਘ ਤੇ।
ਹਾਂ ਹਾਂ, ਸੇਮ। ਇੱਕ ਪੁਰਾਣਾ ਰਿਲੇਸ਼ਨ ਹੈ ਜੀ, 2010 ਤੋਂ ਜਾਣਦੇ ਆ।
ਅੱਛਾ ਵੀਰੇ,
ਇੱਕ ਪਿਆਰ 'ਚ ਹੀ ਆਇਆ ਜੀ ਘੋੜਾ।
ਠੀਕ ਹੈ, ਠੀਕ ਹੈ ਜੀ। ਨਹੀਂ ਵੀਰੇ, ਜਦ ਇੱਕ ਅੱਧਾ ਵੇਲਾ ਤੁਸੀਂ ਪਹਿਲਾਂ ਮੈਨੂੰ ਦੱਸ ਰਹੇ ਸੀ, ਅੰਕਲ ਜੀ ਵੀ ਦੱਸ ਰਹੇ ਸੀ ਵੀ 20-20 ਘੋੜੀਆਂ ਤੁਹਾਡੇ ਕਿੱਲੇ ਤੇ ਰਹੀਆਂ ਨੇ, ਸ਼ੇਰੂ ਘੋੜਾ ਤੁਹਾਡੇ ਕੋਲ ਰਿਹਾ ਜਿਹੜਾ ਪੂਰਾ ਚੋਟੀ ਦਾ ਹਨਾ।
ਹਾਂਜੀ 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 ਹਾਂਜੀ।
ਤੇ ਫਿਰ ਇੰਨਾ ਜਦੋਂ ਆਪਣਾ ਪੂਰਾ ਸਿਖਰਾਂ ਤੇ ਕੰਮ ਸੀ, ਫੇਰ ਕੀ ਮਤਲਬ ਮਨ ਬਣ ਕੇ ਬਾਹਰ ਜਾ ਕੇ ਜੀ?
ਬਾਹਰ ਜਾਣ ਦਾ ਵੀ ਇੱਕ ਕੀੜਾ ਸੀ ਬਾਈ, ਵੀ ਮੈਂ ਕਿਹਾ ਵੇਖ ਲਈਏ ਮਾਹੌਲ ਵੇਖੀਏ ਬਾਹਰ।
ਅੱਛਾ, ਵੀ ਕੀੜਾ ਮਾਰ ਕੇ ਹਟੋ, ਵੀ ਛੱਡਿਆ ਨਹੀਂ, ਫਿਰ ਐਂਡ ਫੇਰ ਆਪਣੇ ਮਤਲਬ ਘੋੜਿਆਂ 'ਚ ਦੁਬਾਰੇ ਆਏ।
ਹਾਂ ਹਾਂ ਹਾਂ, ਬੈਕ ਟੂ ਬੇਸਿਕ।
ਨਹੀਂ, ਬਹੁਤ ਚੰਗੀ ਗੱਲ ਹੈ ਵੀਰੇ। ਤੇ ਆਪਾਂ ਬਈ ਆਪਣੇ ਬਸ਼ੇਰੇ ਦੀ ਗੱਲ ਕਰੀਏ, ਬਸ਼ੇਰੇ ਦਾ ਨਾਂ ਕੀ ਰੱਖਤਾ ਬਈ ਆਪਾਂ?
ਬਸ਼ੇਰੇ ਦਾ ਡਾਕਟਰ ਸਾਹਿਬ ਦਾ ਨਾਂ ਹੀ ਰਹੂਗਾ ਜੀ, ਜਿਹੜਾ ਡਾਕਟਰ ਸਾਹਿਬ ਦਾ ਹੀ ਬਸ਼ੇਰਾ ਇੱਥੇ ਆਪਣਾ ਸਾਂਭਣ ਵਾਲੇ ਆ।
ਅੱਛਾ ਅੱਛਾ ਜੀ। ਡਾਕਟਰ ਸਾਹਿਬ ਤੁਹਾਡਾ ਧੰਨਵਾਦ, ਤੁਸੀਂ ਨਵਾਂ ਬੰਦਾ ਜਿਹੜਾ ਆਪਣੇ ਖੇਤਰ 'ਚ ਦੁਬਾਰੇ ਲੈ ਕੇ ਆਏ ਹੋ ਤੇ ਇੰਨੀ ਚੰਗੀ ਚੀਜ਼ ਦਿੱਤੀ ਹੈ ਬਾਈ ਜੀ ਤੁਹਾਨੂੰ।
ਬਸ ਕੁਦਰਤੀ ਇਹਨਾਂ ਦਾ ਪਿਆਰ ਹੀ ਇੰਨਾ ਸੀ ਜੀ, ਘਰੇ ਮਿਲਣ ਗਏ ਸੀ।
ਅੱਛਾ ਜੀ,
ਜਾ ਕੇ ਕਹਿੰਦੇ, ਦੇਖ ਕੇ ਕਹਿੰਦੇ ਬਾਈ ਇਹ ਲੈ ਕੇ ਹੀ ਜਾਣਾ। ਮੈਂ ਕਿਹਾ ਮੇਰਾ ਵੀ ਹਜੇ ਮਨ ਨਹੀਂ।
ਠੀਕ ਹੈ ਜੀ,
ਕਹਿੰਦੇ ਮਨ ਬਣਾ ਲਓ ਤੇ ਅਸੀਂ ਵਛੇਰਾ ਲੈ ਕੇ ਜਾਣਾ।
ਠੀਕ ਹੈ। ਅੱਛਾ ਜੀ, ਜੀ,
ਤੇ ਬਾਕੀ ਸਾਰੀ ਗੱਲਬਾਤ ਕੀਤੀ ਉੱਥੇ ਦੇਖ ਕੇ, ਸਾਰਾ ਦੇਖ ਕੇ ਇਹਨਾਂ ਨੇ ਕਹਿੰਦੇ ਵੀ ਠੀਕ ਹੈ ਜੀ, ਸਾਨੂੰ ਡਨ ਹੈ, ਅਸੀਂ ਤਾਂ ਘੋੜਾ ਲੈ ਕੇ ਹੀ ਜਾਣਾ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ, ਲੈ ਜਾਓ।
ਮੈਂ ਕਿਹਾ ਜੇ ਤੁਸੀਂ ਇੰਨੀ ਜਿੱਦ ਕਰਦੇ ਤਾਂ ਲੈ ਜਾਓ।
ਨਹੀਂ ਠੀਕ ਹੈ ਵੀਰੇ।
ਬਸ ਇੱਥੋਂ ਬਾਈ ਇੰਨੇ 'ਚ ਹੀ ਸਾਡਾ ਸੌਦਾ ਹੋ ਗਿਆ।
ਓਨਰ ਦਾ ਨੇਮ ਤਾਂ ਸੇਮ ਹੀ ਆ, ਪਹਿਲਾਂ ਹੀ ਮਨਪ੍ਰੀਤ ਸਿੰਘ ਸੀ, ਹੁਣ ਵੀ ਮਨਪ੍ਰੀਤ ਸਿੰਘ ਆ।
ਹਾਂਜੀ ਹਾਂਜੀ, ਮੈਂ ਅੱਗੇ ਹੀ ਹੱਸਦਾ, ਜਦੋਂ ਇਹਨਾਂ ਨੇ ਫੋਨ ਕੀਤਾ ਕਹਿੰਦੇ ਮੈਂ ਮਨਪ੍ਰੀਤ, ਮੈਂ ਕਿਹਾ ਮੈਂ ਵੀ ਮਨਪ੍ਰੀਤ।
ਅੱਛਾ ਅੱਛਾ ਜੀ, ਨਹੀਂ ਠੀਕ ਹੈ, ਠੀਕ ਹੈ ਬਾਈ।
ਕਹਿੰਦੇ ਠੀਕ ਹੈ। ਮੈਂ ਕਿਹਾ ਚਲੋ ਵਧੀਆ ਹੋਇਆ। ਕਹਿੰਦੇ ਘਰੇ ਆਏ ਆ। ਮੈਂ ਕਿਹਾ ਵਧੀਆ, ਬਸ ਇੰਨੀ ਗੱਲ ਹੀ ਹੋਈ ਹੈ ਚੱਲ 2 ਮਿੰਟ 'ਚ ਸੌਦਾ ਹੋ ਗਿਆ।
ਇਹ ਬਸ਼ੇਰੇ ਦਾ ਬਚਾਉਣ ਵਾਲਾ ਸਾਡਾ ਬਾਈ ਧਰਮਿੰਦਰ ਆ,
ਹਾਂ
ਅੱਛਾ ਅੱਛਾ, ਤੇ ਧੰਨਵਾਦ
ਜਿਹਨੇ ਸਾਨੂੰ ਦੱਸਿਆ ਸੀਗਾ ਵੀ ਡਾਕਟਰ ਸਾਹਿਬ ਕੋਲ ਬਸ਼ੇਰਾ ਹੈਗਾ।
ਹਾਂ, ਧਰਮਿੰਦਰ ਨਾਲ ਗੱਲ ਹੋਈ, ਧਰਮਿੰਦਰ ਕਹਿੰਦਾ ਆ ਜਾਓ ਆਪਾਂ ਇੱਕ ਬਛੇਰਾ ਦੇਖਦੇ ਹਾਂ। ਦੇਖਦੇ ਦੇਖਦੇ ਹੀ ਸਾਡਾ ਸੌਦਾ ਹੋ ਗਿਆ, ਵਿਚਾਰ ਕੋਈ ਨਹੀਂ ਸੀ।
ਵੀਰੇ। ਪਤਾ ਗੱਲ ਕਿ ਹੁਣ ਬਾਈ ਵੀ ਪੁਰਾਣੇ ਬਾਤ ਆ ਹਨਾ, ਵੀ ਜਿਹੜੀ ਚੰਗੀ ਚੀਜ਼ ਹੁੰਦੀ ਆ ਫਿਰ ਉਹ ਬੰਦਾ ਛੱਡਦਾ ਨਹੀਂ ਕਦੇ, ਸਮਝਦਾਰ ਬੰਦਾ ਤਾਂ ਕਦੇ ਨਹੀਂ ਛੱਡਦਾ।
ਹਾਂਜੀ ਹਾਂਜੀ, ਬਾਕੀ ਪਹਿਲਾਂ ਇਹਨਾਂ ਨੇ ਦੇਖਿਆ ਸੀ ਸਾਰੇ ਸ਼ੋਆਂ 'ਚ, ਜਿਵੇਂ ਸ਼ੋਅ ਸਾਰੇ ਵਿਨਰ ਹੈ ਆਪਣਾ ਸ਼੍ਰੀ ਮੁਕਤਸਰ ਸਾਹਿਬ ਤੋਂ ਫਸਟ, ਸਾਰੰਗਖੇੜਾ, ਫਰੀਦਕੋਟ, ਆਪਣਾ ਲੁਧਿਆਣਾ, ਜਿੱਥੇ ਵੀ ਸ਼ੋਅ 'ਚ ਗਿਆ ਫਸਟ ਸੈਕਿੰਡ ਫਸਟ ਸੈਕਿੰਡ, ਜਿੱਥੇ ਵੀ ਸ਼ੋਅ 'ਚ ਗਿਆ ਕਿਤੋਂ ਵੀ ਹੋਇਆ ਨਹੀਂ ਵੀ ਵਾਪਸ ਆ ਗਿਆ।
ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਤੇ ਦੋ ਦੰਦ 'ਚ ਵੀ ਖੇਡਿਆ, ਹੁਣ ਦੋ ਦੰਦ ਲੱਗ ਗਿਆ, ਹੁਣ ਦੋ ਦੰਦ 'ਚ ਚੱਲੂਗਾ ਅੱਗੇ।
ਹਾਂਜੀ, ਹੁਣ ਦੋ ਦੰਦ ਲੱਗੇ ਜੀ।
ਹਾਂ, ਦੋ ਦੰਦ ਲੱਗ ਗਿਆ, 30 32 ਮਹੀਨਿਆਂ ਦਾ ਹੋ ਗਿਆ।
ਠੀਕ ਹੈ ਬਾਈ।
ਤੇ ਵਧੀਆ ਸਾਰਾ ਪ੍ਰੋਪਰ ਬਹੁਤ ਵਧੀਆ ਕੇਅਰ ਕੀਤੀ ਅਸੀਂ, ਬਚਪਨ ਤੋਂ ਛੋਟੇ ਤੋਂ ਸਾਂਭਿਆ।
ਨਹੀਂ, ਉਹ ਵੀ ਤੁਹਾਨੂੰ ਆਪਾਂ ਪੁੱਛਾਂਗੇ ਬਾਈ ਜੀ, ਕਿਉਂਕਿ ਬਸ਼ੇਰਾ ਬਾਈ ਕੋਲ ਵੈਲ ਮੇਨਟੇਨਡ ਆ, ਨਾ ਆਪਾਂ ਇਹਨੂੰ ਓਵਰ weight ਕਹਿ ਸਕਦੇ ਹਾਂ ਨਾ ਲੀਨ ਕਹਿ ਸਕਦੇ ਹਾਂ ਹਨਾ, ਕਿਤੇ ਕੋਈ ਕੋਟ ਨਹੀਂ, ਕਿਤੇ ਕੋਈ ਕੁਛ ਨਹੀਂ, ਕਨਫਰਮੇਸ਼ਨ ਵਗੈਰਾ ਦਾ ਬਿਲਕੁਲ ਓਕੇ ਆ।
ਹਾਂ ਹਾਂਜੀ,
ਜਿੰਨਾ ਮਤਲਬ ਮਜ਼ਬੂਤ ਆ ਓਨਾ ਸ਼ੌਕੀਨ ਵੀ ਆ, ਕੰਨ ਵਗੈਰਾ ਬਹੁਤ ਸੋਹਣਾ ਹੈ ਬੱਚੇ।
ਹਾਂ ਬਿਲਕੁਲ ਸਪੋਰਟਲੈਸ ਆ ਬਾਕੀ ਸਾਰਾ, ਨੁਕਰੇ ਦੇ ਵਿੱਚ ਸਪੋਰਟਲੈਸ ਜ਼ਰੂਰੀ ਹੈ।
ਬਿਲਕੁਲ ਜ਼ਰੂਰੀ ਆ ਬਾਈ, ਹਾਂ, ਕਿਉਂਕਿ ਪਹਿਲਾਂ ਜਿਵੇਂ ਬਾਈ ਫੁਲਕਾਰੀ ਵਾਲੇ ਸੀ, ਫਿਰ ਥੋੜਾ ਮੋਟਾ ਸੀ ਉਹ ਟਾਈਮ, ਹੁਣ ਬਿਲਕੁਲ ਸਪੋਰਟਲੈਸ ਆ।
ਬਿਲਕੁਲ ਸਪੋਰਟ।
ਬਾਈ ਜਿਹਦੀ ਆਪਾਂ ਖਾਨਦਾਨੀ ਦੀ ਗੱਲ ਕਰੀਏ, ਘੋੜੇ ਦੀ ਖਾਨਦਾਨੀ ਕੀ ਹੈ ਬਈ ਬੱਚੇ ਦੀ?
ਖਾਨਦਾਨੀ ਇਹ ਹੈ ਜੀ, ਇਹਦੀ ਜਿਹੜੀ ਫਾਦਰ ਲਾਈਨ ਹੈ ਉਹ ਸਮੁੰਦਰ ਹੈ, ਜਿਹੜੀ ਮਦਰ ਲਾਈਨ ਹੈ ਉਹ ਭਾਨੇ ਵਾਲੇ ਤੋਂ ਸ਼ੁਰੂ ਹੁੰਦੀ ਹੈ ਤੇ ਗਾਂਹ ਅੱਗੇ ਆ ਕੇ ਤਰਸੇਮ ਵਾਲਾ, ਤਰਸੇਮ ਵਾਲੇ ਤੋਂ ਬਾਅਦ ਜਿਹੜਾ ਇਹਦਾ ਬਾਪ ਸੀ ਉਹ ਪਹਿਲਵਾਨ ਜੀ ਆਪਣੇ ਉੱਥੇ ਅਬਲੂ, ਸਾਡੇ ਉੱਥੇ ਕੋਠੀ ਅਬਲੂ ਮੇਰੇ ਖਾਸ ਮਿੱਤਰ ਹੈ, ਇਹਨਾਂ ਕੋਲ ਸਮੁੰਦਰ ਆ, ਉਹਨਾਂ ਨੇ ਲੈ ਲਿਆ ਸੀ ਉਹ ਘੋੜਾ, ਉਹ ਇਹਦਾ ਨਾਨਾ ਹੈ।
ਹਾਂਜੀ ਜੀ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਜੀ, ਅੱਛਾ ਜੀ, ਠੀਕ ਹੈ ਜੀ। ਉਹ ਇਹਦਾ ਨਾਨਾ ਹੋ ਗਿਆ ਜੀ।
ਹਾਂ ਹਾਂ, ਉਹ ਉਹਦਾ ਡਾਇਰੈਕਟ ਨਾਨਾ ਹੈ।
ਅਬੋਹਰ ਵਾਲੀ ਲਾਈਨ ਆ ਗਈ, ਸੌਰੀ, ਜਿਹੜੀ ਭਾਨੇ ਵਾਲੀ ਆ ਗਈ, ਉਹ ਮਦਰ ਸਾਈਡ ਆ ਗਈ,
ਭਾਨੇ ਵਾਲੀ ਲਾਈਨ ਉਹ ਮਦਰ ਸਾਈਡ ਹੈ ਜੀ, ਜਿਹੜੀ ਅਬੋਹਰ ਵਾਲੀ ਹੈ ਉਹ ਇਹਦੀ ਹੈਗੀ ਹੈ ਫਾਦਰ ਸਾਈਡ।
Father side.
ਹਾਂਜੀ, ਜਿਵੇਂ ਅਬੋਹਰ ਵਾਲੇ ਵੱਡੇ ਘੋੜੇ ਦਾ ਸੀਗਾ ਡਾਇਰੈਕਟ ਬਾਈ ਜੀ ਵਾਲਾ, ਉਹਨਾਂ ਵਾਲਾ ਆਪਣਾ ਮਨਜ਼ੂਰੀ ਵਾਲਾ ਆਪਣਾ ਸੂਰਜ, ਸੂਰਜ ਦਾ ਸਮੁੰਦਰ, ਸਮੁੰਦਰ ਦਾ ਮਿੱਡੇ ਵਾਲਾ, ਮਿੱਡੇ ਵਾਲੇ ਘੋੜੇ ਦਾ ਇਹ ਹੈ ਜੀ, ਮਿੱਡੇ ਵਾਲਾ ਦਿਲਬਾਗ ਘੋੜਾ ਜਿਹੜਾ, ਹਾਂ ਉਹ ਬਾਈ ਮੇਰੇ ਰੰਗ ਦਾ।
ਇਹਦਾ ਫਾਦਰ ਕਿਹੜਾ ਜੀ? ਸੂਰਜ, ਹਾਂਜੀ, ਸਮੁੰਦਰ ਜੀ, ਬਿਲਕੁਲ ਜੀ, ਬਹੁਤ ਚੰਗਾ ਘੋੜਾ ਬਾਈ।
ਹਾਂਜੀ ਹਾਂਜੀ, ਬਹੁਤ ਵੱਡੀ ਹਾਈਟ ਦਾ ਘੋੜਾ,
ਤੇ ਜਿੱਡਾ ਉਹਦਾ ਕੱਦ ਹੈ ਨਾ, ਨਾਲ ਬਾਈ ਕੰਨ ਕੁੰਨ ਬਹੁਤ ਕੁੰਡੀ ਆ ਉਹਦਾ।
ਬਹੁਤ ਬਹੁਤ ਵਧੀਆ ਘੋੜਾ ਜੀ, ਬੱਚੇ ਵਧੀਆ ਆ ਰਹੇ ਆ
ਆਪ ਜਿਵੇਂ ਚੱਲ ਆਪਾਂ ਕਹਿ ਦਿੰਦੇ ਨਾ ਉਹਦੇ ਸ਼ਿਵਕਾ ਮਾੜਾ ਮੋਟਾ ਹੈ, ਪਰ ਬੱਚੇ ਬਹੁਤ ਸਾਫ਼ ਦਿੰਦਾ, ਕਲੀਅਰ ਦਿੰਦਾ, ਮਜ਼ਬੂਤ ਹੈ ਬਹੁਤ।
ਬਿਲਕੁਲ ਸਾਫ਼ ਜੀ। ਬਾਕੀ ਦੇਖੋ ਜਿਹੜਾ ਸਮੁੰਦਰ ਹੈ ਜੀ, ਜੋ ਕੁਛ ਉਹਨੇ ਕਰਤਾ ਕੋਈ ਕਰ ਹੀ ਨਹੀਂ ਸਕਦਾ, ਠੀਕ ਹੈ ਨਾ ਜੀ।
ਹਾਂਜੀ, ਕਰ ਨਹੀਂ ਸਕਦਾ, ਸਹੀ ਗੱਲ ਹੈ
ਦੇਖੋ ਸਮੁੰਦਰ ਨੇ ਦਿਲਬਾਗ ਪੈਦਾ ਕੀਤਾ, ਦਿਲਬਾਗ ਨੇ ਅੱਗੇ ਪ੍ਰੋਡਿਊਸ ਕੀਤਾ, ਉਹ ਬਹੁਤ ਵਧੀਆ ਕੀਤਾ।
ਇਹ। ਹਾਂਜੀ, ਨਹੀਂ ਸਹੀ ਗੱਲ ਹੈ ਵੀਰੇ।
ਹਾਂ, ਦੋਨੇ ਲਾਈਨਾਂ ਦੇਖ ਕੇ ਨਾਨਕੇ ਦਾਦਕੇ ਫਿਰ ਆਪਾਂ ਖਰੀਦਿਆ ਸੀ।
ਹੂੰ,
ਆਪਾਂ ਇਹ 4 ਮਹੀਨੇ ਦਾ ਬੱਚਾ ਲਿਆ ਸੀ, ਫਿਰ ਹੁੱਡਾ ਭਾਜੀ ਕੋਲੇ ਫਰੀਦਕੋਟ ਕੋਟਲੀ ਪਿੰਡ ਆ, ਉਹਨਾਂ ਤੋਂ ਲਿਆ।
ਠੀਕ ਹੈ ਜੀ। ਮਤਲਬ ਚਾਰ ਦੰਦ ਤੋਂ, ਸੌਰੀ, 4 ਮਹੀਨਿਆਂ ਦੇ ਤੋਂ ਤੁਹਾਡੇ ਕੋਲ ਆ ਗਿਆ ਸੀ।
ਹਾਂ, 4 ਮਹੀਨੇ ਤੋਂ 32 ਮਹੀਨੇ ਤੱਕ ਆਪਣੇ ਕੋਲੇ ਆ ਜੀ। ਉਸ ਤੋਂ ਬਾਅਦ ਹੁਣ ਅੱਜ ਕੱਲ੍ਹ ਬਾਈ ਜੀ ਕੋਲੇ ਆ, ਪੂਰੀ ਪੂਰੀ ਪ੍ਰੋਪਰ।
ਠੀਕ ਹੈ ਬਈ, ਮਤਲਬ ਫਿਰ 28 ਮਹੀਨੇ ਤੁਸੀਂ ਦੇਖ ਰੇਖ ਕੀਤੀ ਹੈ ਬਈ। ਠੀਕ ਹੈ ਬਈ। ਜੇ ਆਪਾਂ ਦੇਖ ਰੇਖ ਦੀ ਬਈ ਗੱਲ ਕਰੀਏ, ਮਤਲਬ ਵੀ ਪਰਫੈਕਟ ਆ ਬੱਚਾ ਵੀ, ਆਪਾਂ ਡਾਈਟ ਦੇ ਵਿੱਚ ਕੀ ਦਿੰਦੇ ਰਹੇ, ਕਿਉਂਕਿ ਸ਼ੌਕੀਨ ਤਾਂ ਚਲੋ ਬਲੱਡ ਲਾਈਨ ਜੋ ਤਾਂ ਹੋਣੀ ਹੋਣਾ, ਇੱਕ ਜਿਹੜਾ ਘੋੜਾ ਪਾਲਕ ਹੁੰਦਾ ਉਹ ਬਹੁਤ ਚੀਜ਼ਾਂ ਉਹਦੇ ਹੱਥ 'ਚ ਹੁੰਦੀਆਂ ਨੇ ਵੀ ਜਾਨਵਰ ਦੇ ਤੁਹਾਡੇ ਦੇ ਕੋਟ ਨਾ ਆ ਜੇ ਜਾਂ ਓਵਰਵੇਟ ਹੋ ਕੇ ਕਈ ਵਾਰ ਗਾਮਚੀ ਨਾ ਡਾਊਨ ਕਰ ਜੇ ਜਾਂ ਕੁਛ, ਉਹ ਚੀਜ਼ਾਂ ਦਾ ਬਾਈ ਜੀ ਤੁਸੀਂ ਕਿਵੇਂ ਮੇਨਟੇਨ ਰੱਖਿਆ ਜੀ?
ਦੇਖੋ ਜੀ, ਜਿਹੜਾ ਸ਼ੋਅ ਵਾਲਾ ਘੋੜਾ ਉਹਨੂੰ ਸਪੋਰਟਸ ਦੇ ਅਕੋਰਡਿੰਗ ਦੇਖ ਸਕਦੇ ਆਪਾਂ, ਜਿਵੇਂ ਸਪੋਰਟਸ ਦੇ ਵਿੱਚ ਹਰੇਕ ਚੀਜ਼ ਨੂੰ ਮੇਨਟੇਨ ਰੱਖਣਾ ਪੈਂਦਾ, ਪ੍ਰੈਕਟਿਸ, ਖੁਰਾਕ, ਦੇਖ ਰੇਖ ਸਾਰੀ ਉਹਦੀ ਸੰਭਾਲ ਰੱਖਣੀ ਪੈਂਦੀ ਹੈ, ਕਿਤੇ ਸੱਟ ਨਾ ਲੱਗ ਜੇ, ਕੋਈ ਦੁਆਰ ਨਾ ਲੱਗ ਜੇ, ਇਹਦੇ ਕੋਈ ਸਾਫ ਸਾਰਾ ਰੱਖਣਾ ਪੈਂਦਾ, ਉਵੇਂ ਪ੍ਰੋਪਰ ਦੇਖਿਆ ਜਾਂਦਾ।
ਹਾਂਜੀ, ਠੀਕ ਹੈ ਬਾਈ।
ਬਾਕੀ ਮੈਡੀਕਲੀ ਸਾਰਾ, ਜਿਵੇਂ ਹੁਣ ਪ੍ਰੋਪਰ ਮੇਨ ਰੋਲ ਘੋੜੇ ਦੀ, ਸਭ ਤੋਂ ਪਹਿਲਾ ਰੋਲ ਘੋੜੇ ਦਾ ਕੀ ਹੈ ਸਾਡੀ ਮੈਡੀਕਲ ਲਾਈਨ ਘੋੜੇ ਦੀ ਡਿਵੋਰਮਿੰਗ।
ਹੂੰ ਜੀ, ਬਿਲਕੁਲ।
ਡਿਵੋਰਮਿੰਗ ਬਿਲਕੁਲ ਪ੍ਰੋਪਰ ਜ਼ਰੂਰੀ ਹੈ। ਵੈਸੇ 3 ਮਹੀਨੇ ਤੱਕ ਕਰਵਾਓ, ਜੇ ਕੋਈ 3 ਮਹੀਨੇ ਤੇ ਨਹੀਂ ਕਰਵਾਉਂਦਾ, 6 ਮਹੀਨੇ ਤੇ ਇੱਕ ਵਾਰੀ ਜ਼ਰੂਰ ਕਰਵਾਓ, ਜ਼ਰੂਰ ਕਰਨੀ ਚਾਹੀਦੀ ਹੈ, ਚਾਹੇ ਕਿਵੇਂ ਵੀ ਹੋਵੇ।
ਠੀਕ ਹੈ। ਹੂੰ, ਕਿਉਂਕਿ ਅਨਾਜ ਖਾਂਦੇ ਆ ਘੋੜੇ ਬਈ, ਅਨਾਜ ਦੇ ਵਰਮ ਪੈਦਾ ਹੋਣੇ ਹੋਣੇ।
ਹਾਂ, ਦੇਖੋ ਜਿਹੜਾ ਘੋੜਾ ਅਨਾਜ ਖਾਂਦਾ ਜੀ, ਉਹਨੇ ਭਲਾਕ ਉਹਦੇ ਪੈਣੇ ਹੀ ਪੈਣੇ ਆ, ਬਿਲਕੁਲ ਉਹਨੂੰ ਵਰਮ ਉਹਦੇ ਹੋਣਗੇ ਹੋਣਗੇ। ਦੇਖੋ ਜੇ ਘੋੜਾ ਘਾਹ ਖਾਂਦਾ ਜਾਂ ਕੋਈ ਐਕਸਟਰਾ ਹੋਰ ਕੁਛ ਥੋੜ੍ਹਾ ਬਹੁਤਾ ਖਾਂਦਾ ਪੱਠੇ ਪੁੱਠੇ ਵੈਸੇ ਵੈਸੇ, ਫਿਰ ਉਹਨੂੰ ਕੋਈ ਏਡੀ ਦਿੱਕਤ ਨਹੀਂ ਆਉਂਦੀ।
ਠੀਕ ਹੈ ਜੀ। ਜੀ,
ਜਿਹੜਾ ਘੋੜਾ ਅਨਾਜ ਖਾਂਦਾ, ਦਾਣਾ ਬਹੁਤ ਪੈ ਰਿਹਾ, ਹਰੇਕ ਅੱਜ ਦਾਣਾ ਹੀ ਪਾ ਰਿਹਾ, ਪਹਿਲੀ ਖੁਰਾਕ ਘੋੜੇ ਦੀ ਦਾਣਾ ਹੀ ਪਾ ਰਹੇ ਆ ਸਾਰੇ, ਕੁਛ ਨਹੀਂ ਉਹਨੂੰ ਕੋਈ।
ਬਿਲਕੁਲ ਪੈਦਾ ਜੀ। ਹੂੰ ਹੂੰ ਠੀਕ ਹੈ ਜੀ।
ਉਹਨਾਂ ਘੋੜਿਆਂ ਨੂੰ ਡਿਵੋਰਮਿੰਗ ਦੀ ਬਹੁਤ ਲੋੜ ਹੈ, ਜਿਹਨਾਂ ਨੂੰ ਤੁਸੀਂ ਸ਼ੋਆਂ ਵਾਸਤੇ ਤਿਆਰ ਕਰਨਾ ਜਾਂ ਹੋਰ ਕਰਨਾ, ਤਾਂ ਜੇ ਪ੍ਰੋਪਰ ਵੈਸੇ ਖੜੇ ਤਾਂ ਕੋਈ ਏਡੀ ਗੱਲ ਨਹੀਂ।
ਠੀਕ, ਠੀਕ ਹੈ। ਠੀਕ ਹੈ ਜੀ।
ਪਰ ਬਾਕੀ ਘੋੜੇ ਦੇ ਵਿੱਚ ਇਹ ਹੈ, ਜੇ ਤੁਸੀਂ ਉਹਨੂੰ ਡਾਈਟ ਦਿੰਦੇ ਆ ਤਾਂ ਫਿਰ ਉਹਨੂੰ ਸਾਰੀਆਂ ਚੀਜ਼ਾਂ ਪ੍ਰੋਪਰ ਦਿਓ, ਉਹਦੀ ਲੰਜਿੰਗ, ਉਹਦੀ ਵਰਜਿਸ, ਉਹਦੇ ਸਾਰੀਆਂ ਚੀਜ਼ਾਂ ਪ੍ਰੋਪਰ ਕਰੋ ਪੂਰੀਆਂ ਹੋਈਆਂ, ਫਿਰ ਘੋੜਾ ਆਟੋਮੈਟਿਕ ਇਹਦੀ ਬਾਡੀ ਉਹਨੂੰ, ਹਰੇਕ ਘੋੜੇ ਦੀ ਬਾਡੀ ਤਿਆਰ ਹੁੰਦੀ ਹੈ, ਕੋਈ ਜ਼ਰੂਰੀ
ਜੀ, ਸਹੀ ਗੱਲ ਹੈ। ਜਿਵੇਂ ਜਾਨਵਰ ਨੇ ਨੈਕ ਵੀ ਇਹਦੇ ਕੋਈ ਨੈਕ ਤੇ ਕੋਈ ਆਪਾਂ ਕਹਿੰਦੇ ਫੈਟ ਨਹੀਂ ਹੈਗੀ ਬਿਲਕੁਲ, ਬਿਲਕੁਲ ਮੇਨਟੇਨ ਆ ਬੱਚਾ।
ਨਾ ਨਾ ਕਿਤੇ ਵੀ ਕੋਈ ਫੈਟ, ਬਿਲਕੁਲ ਮੇਨਟੇਨ ਹੈ ਜੀ, ਆਪਦੀ ਉਮਰ ਦੇ ਹਿਸਾਬ ਨਾਲ ਪੂਰਾ ਮੈਚੁਰ ਹੈ।
ਉਮਰ ਦੇ ਹਿਸਾਬ ਨਾਲ ਬਾਈ ਸੁੰਬ ਸਾਂਭ ਮੈਨੂੰ ਬਾਹਲਾ ਮਜ਼ਬੂਤ ਲੱਗਿਆ ਇਹਦਾ।
ਹਾਂ, ਤੁਸੀਂ ਦੇਖੋ ਵੀ ਪੂਰੇ ਮੈਚੁਰ ਵੱਡੇ ਘੋੜਿਆਂ ਦੇ ਬਰਾਬਰ ਸੁੰਬ ਆ ਜੀ ਤੇ ਉਮਰ ਹਜੇ 30-32 ਮਹੀਨੇ ਹੀ ਹੈ।
ਹੂੰ ਹੂੰ, ਸਹੀ ਗੱਲ ਹੈ ਜੀ।
ਪ੍ਰੋਪਰ ਸੁੰਬਾਂ ਦੀ ਕੇਅਰ ਸਾਰੀ, ਉਹਨਾਂ ਨੂੰ ਸਾਫ਼ ਰੱਖਣਾ, ਸਾਰੀਆਂ ਚੀਜ਼ਾਂ ਉਹ ਜ਼ਰੂਰੀ ਹੈ ਜੇ ਤੁਸੀਂ ਘੋੜਾ ਤਿਆਰ ਕਰਨਾ।
ਠੀਕ ਹੈ ਸਰ। ਸਰ ਮਤਲਬ ਚਲੋ ਤੁਸੀਂ ਡਾਕਟਰੀ ਲਾਈਨ ਦੇ ਵਿੱਚ ਵੀ ਹੋ ਨਾ, ਫਿਰ ਕਿਵੇਂ ਸਮਾਂ ਕੱਢ ਲੈਂਦੇ ਸੀ ਬੱਚੇ ਵਾਸਤੇ?
ਬਸ ਦੇਖੋ ਜੀ, ਜੇ ਕੋਈ ਤੁਸੀਂ ਐਕਸਟਰਾ ਕੰਮ ਕਰਨਾ ਤਾਂ ਸੌਣਾ ਘੱਟ ਪੈਂਦਾ ਤੇ ਜਾਗਣਾ ਵੱਧ ਪੈਂਦਾ, ਹੋਰ ਇਹ 'ਚ ਕੁਛ ਨਹੀਂ।
ਹੂੰ, ਸਹੀ ਗੱਲ, ਸਹੀ ਗੱਲ ਹੈ ਜੀ।
ਦੇਖੋ ਪ੍ਰੋਪਰ 4, 4:30, 5 ਵਜੇ ਉੱਠੋ, ਘੁਮਾਓ ਫਿਰਾਓ ਘੋੜੇ ਨੂੰ, ਤੋਰੋ, ਆਪਦਾ 7 ਵਜੇ ਨੂੰ ਰੈਡੀ ਹੋ ਕੇ ਫ੍ਰੀ ਹੋ ਕੇ ਬਾਹਰ ਡਿਊਟੀ ਤੇ ਨਿਕਲ ਜਾਓ।
ਹੂੰ ਜੀ, ਠੀਕ।
ਉਹ ਤਾਂ ਕੋਈ ਵੱਡੀ ਗੱਲ ਨਹੀਂ। ਪ੍ਰੋਪਰ ਟਾਈਮ ਦੇਖਣਾ ਪੈਂਦਾ, ਇਹ ਜ਼ਰੂਰੀ ਹੈ ਵੀ ਮੈਂ ਉਹਦੇ ਵਾਸਤੇ ਟਾਈਮ ਕੱਢਣਾ, ਫੇਰ ਹੀ ਕੱਢ ਸਕਦੇ ਆ ਤੁਸੀਂ।
ਬਿਲਕੁਲ।
ਇਹੀ ਕਾਰਨ ਹੈ, ਹੋਰ ਕੁਛ ਨਹੀਂ। ਬਿਲਕੁਲ ਜ਼ਰੂਰੀ ਹੈ।
ਜਿਵੇਂ ਤੁਸੀਂ ਕੋਈ ਵੀ ਸ਼ੌਂਕ ਪੂਰਾ ਕਰਨਾ ਤਾਂ ਉਹਨੂੰ ਕਈ ਚੀਜ਼ਾਂ ਨਾਲ ਕੋਆਪਰੇਟ ਕਰਨੀ ਪਊ, ਛੱਡਣੀ ਪੈਣੀ।
ਹਾਂ, ਕੋਆਪਰੇਟ। ਦੇਖੋ, ਨੀਂਦ ਤਾਂ ਛੱਡਣੀ ਪੈਣੀ ਹੈ ਜੇ ਕਿਸੇ ਨਾਲੋਂ ਅੱਗੇ ਨਿਕਲਣਾ ਤਾਂ ਸੌਣਾ ਤਾਂ ਤੁਹਾਨੂੰ ਛੱਡਣਾ ਹੀ ਪੈਣਾ।
ਬੜੇ ਬੰਦੇ ਡਾਕਟਰ ਸਾਹਿਬ ਮੈਨੂੰ ਇਹ ਕਹਿੰਦੇ ਯਾਰ ਸਾਡੇ ਕੋਲ ਟਾਈਮ ਨਹੀਂ। ਉਹੀ ਗੱਲ ਹੈ, ਜੇ ਤੁਸੀਂ 4 ਵਜੇ ਵੀ ਉੱਠ ਕੇ ਜਾਨਵਰ ਦੀ ਸਾਂਭ ਸੰਭਾਲ ਕਰਤੀ ਘੰਟਾ ਡੇਢ ਘੰਟਾ ਦਿਨ ਦੇ ਵਿੱਚ ਤਾਂ ਪਾਣੀ ਤੇ ਦਾਣਾ ਹੀ ਹੁੰਦਾ ਬਈ, ਚਲੋ ਪਾ ਹੀ ਦਿੰਦੇ ਆ ਘਰੇ।
ਦੇਖੋ, ਜੇ ਤੁਸੀਂ 4 ਵਜੇ ਉੱਠਦੇ ਆ ਤੇ ਤੁਸੀਂ 6 ਵਜੇ ਉੱਠਣ ਵਾਲੇ ਨਾਲੋਂ ਤਾਂ ਅੱਗੇ ਨਿਕਲ ਗਏ 2 ਘੰਟੇ।
ਅੱਗੇ ਨਿਕਲ ਗਏ 2 ਘੰਟੇ, ਹਾਂ।
ਉਹ 2 ਘੰਟੇ ਤੁਹਾਡੇ ਸਾਰਾ ਦਿਨ ਅੱਗੇ ਹੀ ਰਹਿਣਗੇ, ਪਿੱਛੇ ਨਹੀਂ ਜਾਂਦੇ। ਉਹੀ ਚੀਜ਼ ਤੁਹਾਨੂੰ ਅੱਗੇ ਲੈ ਕੇ ਜਾਊਗੀ। ਜੇ ਹੁਣ ਆਪਾਂ 6 ਵਜੇ ਵਾਲੇ ਦੇ ਬਰਾਬਰ ਹੀ 6 ਵਜੇ ਉੱਠਾਂਗੇ, ਫਿਰ ਆਪਾਂ ਆਪਦਾ ਸ਼ੌਂਕ ਨਹੀਂ ਪੂਰਾ ਕਰ ਸਕਦੇ।
ਨਹੀਂ ਕਰ ਸਕਦੇ, ਸਹੀ ਗੱਲ ਹੈ ਡਾਕਟਰ ਸਾਹਿਬ। ਚਲੋ ਇੱਕ ਤਾਂ ਡੀਵਾਰਮਿੰਗ ਵਾਲਾ ਮੇਨ ਹੋ ਗਿਆ, ਜੇ ਆਪਾਂ ਦੂਜੀ ਗੱਲ ਕਰੀਏ ਵੀ ਤੁਸੀਂ ਦਾਣੇ 'ਚ ਡਾਈਟ 'ਚ ਬੱਚੇ ਨੂੰ ਇਹਨੂੰ ਕੀ ਦਿੰਦੇ ਰਹੇ ਜੀ?
ਡਾਈਟ 'ਚ ਅਸੀਂ ਦੇਖੋ ਜੀ, ਘੋੜੇ ਨੂੰ ਕੋਈ ਵੀ ਬੰਦਾ ਡਾਈਟ ਪਾ ਰਿਹਾ, ਮੈਂ ਹਰੇਕ ਨੂੰ ਹੀ ਕਹਿ ਰਿਹਾ, ਇਹ ਵੈਸੇ ਫੀਲਡ 'ਚ ਵੀ ਕਹਿ ਰਿਹਾ ਵੀ ਵਧੀਆ ਤੋਂ ਵਧੀਆ ਡਾਈਟ ਪਾਓ। ਕੋਈ ਦੇਖੋ ਜਿਹੜੀਆਂ ਕੋਈ ਤੂੜੀ ਹੈ, ਇਹ ਘੋੜੇ ਦੀਆਂ ਕੋਈ ਡਾਈਟ ਨਹੀਂ, ਇਹਨਾਂ ਚੀਜ਼ਾਂ 'ਚ ਨਾ ਜਾਓ।
ਜੀ।
ਚੋਕਰ ਘੋੜੇ ਦੀ ਕੋਈ ਖਾਸ ਡਾਈਟ ਨਹੀਂ।
ਜੀ।
ਘੋੜੇ ਨੂੰ ਪ੍ਰੋਪਰ ਦਾਣਾ ਪਾਓ, ਜਿਵੇਂ ਛੋਲੇ ਪਾਓ, ਚਨੇ ਵਧੀਆ ਲੈ ਕੇ ਪਾ ਲਓ ਸਾਫ਼, ਮੂੰਗੀ ਪਾਓ, ਹਰੀ ਮੂੰਗੀ ਘੋੜੇ ਵਾਸਤੇ ਵਧੀਆ ਹੈ।
ਜੀ।
ਪਰ ਉਹ ਇਹ ਨਹੀਂ ਵੀ ਆਪਾਂ ਮੂੰਗੀ ਕਹਤਾ ਤਾਂ ਉਹਨੂੰ ਮੂੰਗੀ 5 ਕਿਲੋ ਪਾਉਣ ਲੱਗ ਜਾਓ ਜਾਂ 4 ਕਿਲੋ।
ਜੀ।
ਘੋੜੇ ਦੀ ਡਾਈਟ ਹੈ ਜਿਹੜੀ ਉਹ ਵਧੀਆ ਤੇ ਗ੍ਰਾਮਾਂ 'ਚ ਹੀ ਹੈ, ਕਿਲੋ 'ਚ ਹੈ ਨਹੀਂ।
ਜੀ। ਵੈਸੇ ਗ੍ਰਾਮਾਂ ਦੇ ਵਿੱਚ ਹੀ ਪਾਉਣਾ
ਗ੍ਰਾਮਾਂ ਦੇ ਵਿੱਚ ਡਾਈਟ ਹੈ। ਹੁਣ ਜਿਵੇਂ ਇਹ ਕਿੰਨਾ ਵਧੀਆ ਤੁਹਾਡੇ ਸਾਹਮਣੇ ਤਿਆਰ ਹੈ। ਇਹਦੀ ਸਵੇਰ ਦੀ ਡਾਈਟ ਸੀ 200 ਗ੍ਰਾਮ ਛੋਲੇ, 200 ਗ੍ਰਾਮ ਮੂੰਗੀ ਤੇ ਜਮੀ, 1 ਕਿਲੋ ਜਮੀ, ਬਸ ਆਹੀ ਇਹਦੀ ਡਾਈਟ ਸੀ।
ਜੀ।
1.5 ਕਿਲੋ ਸਵੇਰ, 1.5 ਕਿਲੋ ਸ਼ਾਮ ਨੂੰ, 3 ਕਿਲੋ ਬਸ, 3.5 ਕਿਲੋ ਦਾਣਾ ਇਹਦਾ ਸਾਰੇ ਦਿਨ ਦਾ।
ਵੀ 1.5 ਕਿਲੋ, 3 ਕਿਲੋ ਦਾਣਾ ਹੋ ਗਿਆ ਜੀ। ਠੀਕ ਹੈ ਜੀ।
ਤੇ ਤਿਆਰ ਦੇਖ ਲਓ ਕਿੰਨਾ ਵਧੀਆ ਹੈ, ਕਿਤੇ ਵੀ ਕੋਈ ਕਮੀ ਨਹੀਂ ਅੱਜ ਇਹ 'ਚ।
ਨਹੀਂ ਬਿਲਕੁਲ ਜੀ, ਕਿਤੇ ਕੋਈ ਫੈਟ ਨਹੀਂ ਹੈ ਵੀ ਪੇਟ ਜ਼ਿਆਦਾ ਦਿਖ ਰਿਹਾ ਜਾਂ ਕੁਝ ਹੋਰ ਵੀ।
ਹਾਂਜੀ, ਬਸ ਤੁਸੀਂ ਹੁਣ ਦੇਖੋਗੇ ਆਉਣ ਵਾਲੇ ਟਾਈਮ 'ਚ ਬਾਈ ਜੀ ਨੇ ਸਾਡੇ ਵਾਲੀ ਕੇਅਰ ਰੱਖੀ, ਸਾਡੇ ਨਾਲ ਵੀ ਅਸੀਂ ਕਹਿੰਦੇ ਹਾਂ ਵਧੀਆ ਰੱਖਣ, ਗਾਈਡ ਕਰਾਂਗੇ ਤੇ ਅੱਗੇ ਸ਼ੋਆਂ 'ਚ ਜਾਊਗਾ ਘੋੜਾ, ਫਿਰ ਦੇਖੋ ਕੀ ਰਿਜ਼ਲਟ ਪ੍ਰੋਡਿਊਸ ਕਰਦਾ।
ਬਿਲਕੁਲ ਬਿਲਕੁਲ ਬਿਲਕੁਲ। ਬਾਈ ਮਨਪ੍ਰੀਤ, ਚਲੋ ਤੁਹਾਡੀ ਅੱਖ ਤਾਂ ਪਾਰਖੂ ਹੈਗੀ ਆ, ਪੁਰਾਣੇ ਬੰਦੇ ਰਹੇ ਹੋ ਤੁਸੀਂ ਹਨਾ, ਆਪਾਂ ਉਹ ਵੀ ਗੱਲ ਕਰਾਂਗੇ ਕਦੋਂ ਘੋੜੀਆਂ ਤੁਸੀਂ ਨੇ ਰੱਖਣੀਆਂ ਸ਼ੁਰੂ ਕੀਤੀਆਂ। ਬੱਚਾ ਆ ਗਿਆ ਆਪਣੇ ਕੋਲੇ ਤੇ ਫਿਰ ਹੁਣ ਸਟੱਡ ਸਰਵਿਸ ਵਾਸਤੇ ਓਪਨ ਹੈ ਜੀ ਆਪਣੇ ਕੋਲੇ?
ਹਾਂਜੀ, ਓਪਨ ਆ ਸਟੱਡ ਸਰਵਿਸ ਲਈ, ਪਰ ਥੋੜ੍ਹੀ ਜਿਹੀ ਗਰਮੀ ਕਰਕੇ 10-20 ਦਿਨ ਥੋੜ੍ਹਾ ਲੇਟ ਕਰ ਰਹੇ ਨੇ।
ਠੀਕ ਹੈ। ਅੱਛਾ ਅੱਛਾ ਜੀ। ਵੀ ਚਲੋ ਇਨ ਫਿਊਚਰ ਜਿਵੇਂ ਵੀ ਆ ਥੋੜੇ ਦਿਨਾਂ ਤੱਕ ਸੈੱਟ ਹੁੰਦਾ ਤਾਂ ਘੋੜਾ ਆਪਾਂ ਬੱਚਾ ਇਹ ਛੱਡਣਾ ਸ਼ੁਰੂ ਕਰ ਦਾਂਗੇ।
ਹਾਂਜੀ ਹਾਂਜੀ। ਹਾਂ ਹਾਂ, ਹਾਂਜੀ ਹਾਂਜੀ।
ਡਾਕਟਰ ਸਾਹਿਬ, ਪਹਿਲਾਂ ਆਪਾਂ ਨੇ ਕਿੰਨੀਆਂ ਘੋੜੀਆਂ ਤੇ ਛੱਡਿਆ ਜੀ ਬੱਚਾ ਇਹ?
ਇਹ ਤੋਂ 20 ਘੋੜੀਆਂ ਮਿਲਾਈਆਂ ਜੀ ਤੇ 13-14 ਘੋੜੀਆਂ ਗੱਭਣ।
ਜੀ। ਅੱਛਾ, ਚੈੱਕ ਪਾਸ ਹੋ ਗਈ ਹੁਣ।
ਹਾਂ, ਚੈੱਕ ਪਾਸ ਹੋ ਗਈਆਂ ਜੀ। ਬਾਕੀ ਬੜਾ ਆਪਾਂ ਛੱਡਿਆ ਹੀ ਨਹੀਂ, ਆਪਾਂ ਨੂੰ ਇਸ ਚੀਜ਼ ਪਾਸੇ ਹੈ ਹੀ ਨਹੀਂ ਸੀ ਵੀ ਘੋੜੇ ਨੂੰ ਆਪਾਂ ਛੇਤੀ ਤੋਂ ਛੇਤੀ ਮੇਟਿੰਗ ਸ਼ੁਰੂ ਕਰੀਏ।
ਠੀਕ ਹੈ। ਹਾਂਜੀ।
ਆਪਾਂ ਨੂੰ ਤਾਂ ਇਹ ਸੀਗਾ ਵੀ ਇਹਦੀ ਪਹਿਲਾਂ ਬਾਡੀ ਪ੍ਰੋਪਰ ਵਧੀਆ, ਘੋੜਾ ਮੈਚੁਰ ਹੋਣਾ ਚਾਹੀਦਾ, ਪੂਰਾ ਵਧੀਆ ਇਹਦਾ ਸਟਰਕਚਰ ਬਣਨਾ ਚਾਹੀਦਾ, ਫਿਰ ਇਹ ਸ਼ੋਆਂ ਦੇ ਵਿੱਚ ਜਾਣ ਵਾਲਾ ਘੋੜੇ ਜਿਹੜੇ ਉਹਨਾਂ ਨੂੰ ਇਸ ਤਰ੍ਹਾਂ ਨਹੀਂ ਬਾਹਲਾ ਉਹਨਾਂ ਨਾਲ ਧੱਕਾ ਨਹੀਂ ਚਾਹੀਦਾ।
ਹੂੰ। ਹਾਂਜੀ। ਬਿਲਕੁਲ ਸਹੀ ਗੱਲ ਆ। ਤੇ ਬਾਈ ਮਨਪ੍ਰੀਤ, ਫਿਰ ਫੀਸ ਬਾਰੇ ਕੀ ਸੋਚਿਆ ਬਾਈ ਇਹਦੀ?
ਫੀਸ ਬਾਰੇ ਬਾਈ ਜੀ ਡਾਕਟਰ ਸਾਹਿਬ ਨੇ ਜਿੰਨੀ ਰੱਖੀ ਹੋਈ ਸੀ 31,000 ਰੁਪਈਆ, ਸਟਿਲ ਉਹੀ ਆ।
ਅੱਛਾ ਜੀ। ਜੀ।
ਬਾਕੀ ਜਿਹੜਾ ਦੂਰੋਂ ਨੇੜੇ ਆਊਗਾ, ਜੋ ਮਾਨਤਾਨ ਬਣਦਾ ਉਹ ਕਰਾਂਗੇ।
ਨਹੀਂ ਬਿਲਕੁਲ, ਬਹੁਤ ਚੰਗੀ ਗੱਲ ਆ ਬਾਈ। ਤੇ ਉਦੋਂ ਬਾਅਦ ਫਿਰ ਹੁਣ ਸ਼ੋਆਂ ਦਾ ਰੱਖਣਾ ਆਪਾਂ ਨੇ ਰੈਗੂਲਰ?
ਹਾਂਜੀ ਹਾਂ, ਸਾਰੇ ਸ਼ੋਆਂ 'ਚ ਰੈਗੂਲਰ ਜਾਊਗਾ।
ਠੀਕ ਹੈ ਜੀ।
ਸੈਕੰਡਲੀ ਜੀ, ਜੋ ਵੀ ਘੋੜੀਆਂ ਮੀਟਿੰਗ ਆਉਣਗੀਆਂ, ਡਾਕਟਰ ਸਾਹਿਬ ਆਪਣੇ ਕੋਲ ਐਵਰੀ ਟਾਈਮ ਅਵੇਲੇਬਲ ਨੇ।
ਹੂੰ ਹੂੰ। ਠੀਕ ਹੈ ਜੀ।
ਵੀ ਡਾਕਟਰ ਸਾਹਿਬ ਕੋਲ ਸਕੈਨਰ ਵੀ ਹੈਗਾ ਜੀ।
ਜੀ।
ਇੱਦਾਂ ਦਾ ਵੀ ਕੁਛ ਵੀ ਹੋਵੇ, ਕਿਸੇ ਤਰ੍ਹਾਂ ਵੀ ਜੋ ਵੀ ਉਹਨੂੰ ਬੇਸਿਕ ਨੀਡਸ ਹੋਣਗੀਆਂ ਕਿਸੇ ਦੀਆਂ, ਡਾਕਟਰ ਸਾਹਿਬ ਆਪਣੇ ਕੋਲ ਐਵਰੀ ਟਾਈਮ ਅਵੇਲੇਬਲ ਹੈ।
ਹੂੰ। ਜੀ ਜੀ। ਨਹੀਂ ਬਈ, ਚੰਗੇ ਡਾਕਟਰ ਦੀ ਜਿਹੜੀ ਸਹੂਲਤ ਆ ਨਾ, ਉਹ ਜਿਸ ਘੋੜੇ ਕੋਲ ਹੁੰਦੀ ਉਹਦਾ ਆਟੋਮੈਟਿਕਲੀ ਫਰਕ ਰਹਿੰਦਾ ਵੀਰੇ ਕਨਸੀਵਿੰਗ ਦਾ ਵੀ।
ਹਾਂਜੀ ਹਾਂਜੀ ਹਾਂਜੀ
ਕਨਸੀਵਿੰਗ ਰੇਸ਼ੋ ਜਿਹੜੀ ਆ ਵੱਧ ਰਹਿੰਦੀ ਆ ਉਹ।
ਹਾਂਜੀ
ਉਹਦਾ ਕਾਰਨ ਕੀ ਹੈ? ਕਿਉਂਕਿ ਬਈ ਜਿਹੜਾ ਆਮ ਇੱਕ ਮਾਤੜ ਬੰਦਾ, ਉਹਨੇ ਉਹ ਘੋੜੀ ਸਾਲ ਭਰ ਦੇਖਣੀ ਹੁੰਦੀ ਹੈ ਹਨਾ, ਇੱਕ ਦੋ ਵਾਰ ਜੇ ਅਗਲੇ ਦਾ ਗੇੜਾ ਪੈ ਜੇ ਤਾਂ ਉਹਨੂੰ ਬਹੁਤ ਨਿਰਾਸ਼ਾ ਹੁੰਦੀ ਹੈ ਜੀ।
ਹਾਂਜੀ ਹਾਂਜੀ।
ਸਹੀ।
ਕਿਉਂਕਿ ਚੈੱਕ ਕਰਾ ਕੇ ਘੋੜੀ ਮਿਲਾਈਏ ਭਾਜੀ, ਸਾਰਿਆਂ ਦਾ ਹੀ ਟਾਈਮ ਬਚਦਾ।
ਹੂੰ।
ਵੀ ਆਪਾਂ ਨਾ ਚੈੱਕ ਕਰਾ ਕੇ ਮਿਲਾਉਣ ਨਾਲ ਫਿਰ ਟਾਈਮ ਵੇਸਟ ਹੁੰਦਾ ਜੀ।
ਸਹੀ ਗੱਲ ਹੈ ਜੀ। ਤੇ ਵੀਰੇ ਮਨਪ੍ਰੀਤ, ਜਿਵੇਂ ਤੁਸੀਂ ਮੈਨੂੰ ਦੱਸਿਆ ਵੀ ਮੁਕਤਸਰ ਵੀ ਆਪਾਂ ਤੁਸੀਂ ਘੋੜੀਆਂ ਉਸ ਟਾਈਮ 2007-8 ਚ ਸ਼ੋਆਂ ਚਲਾਉਂਦੇ ਰਹੇ, ਸ਼ੁਰੂਆਤ ਵੀਰੇ ਸ਼ੌਂਕ ਦੀ ਕਿੱਥੋਂ ਹੋਈ ਆਪਣੀ?
ਹਾਂਜੀ ਹਾਂਜੀ ਹਾਂਜੀ। ਸ਼ੁਰੂਆਤ ਭਾਜੀ ਮੈਨੂੰ ਬਚਪਨ ਤੋਂ ਹੀ ਸ਼ੌਕ ਸੀਗਾ ਵੀ ਮੈਂ ਪਹਿਲੀ ਘੋੜੀ 99 'ਚ ਲਈ।
ਜੀ। ਜੀ। ਤਕਰੀਬਨ 25 ਸਾਲ ਦਾ ਵਕਫਾ ਹੋ ਗਿਆ ਵੀਰੇ, 24 ਚੱਲ ਰਿਹਾ ਹੈ।
ਹਾਂਜੀ ਹਾਂਜੀ, 24 ਚੱਲ ਰਿਹਾ।
ਠੀਕ ਹੈ ਜੀ।
ਉਸ ਤੋਂ ਬਾਅਦ 1, 2, 4, ਫਿਰ ਮੇਰੇ ਕੋਲ 10 20 ਜਾਨਵਰ ਵੀ ਰਹਿੰਦੇ ਰਹੇ ਆ ਜੀ।
ਠੀਕ ਹੈ।
ਅਤੇ ਅਬੋਹਰ ਵਾਲਾ ਸ਼ੇਰੂ ਵੀ ਰਿਹਾ ਜੀ ਮੇਰੇ ਕੋਲ, ਉਹੀ ਸੇਮ ਰਾਸ਼ੀ ਹੈ ਸਾਡੀ, ਸੇਮ ਨਾਮ ਆ, ਡਾਕਟਰ ਸਾਹਿਬ ਕੋਲ ਵੀ ਰਿਹਾ ਕਾਫੀ ਟਾਈਮ ਆ।
ਠੀਕ ਹੈ। ਅੱਛਾ ਜੀ।
ਮੇਰੇ ਕੋਲ ਦੋ ਹੀ ਸੀਗੇ ਅਸੀਂ ਜਿਨ੍ਹਾਂ ਨੇ ਉਹਨੂੰ ਇੰਨਾ ਪਿਆਰ ਕੀਤਾ ਤੇ ਉਸ ਘੋੜੇ ਨੂੰ ਦੋਵਾਂ ਬੰਦਿਆਂ ਨੇ ਉਹਦੀ ਲਗਾਮ ਤਾਰੀ ਤੇ ਦੋਵਾਂ ਨੇ ਉਹਨੂੰ ਖੁੱਲ੍ਹਾ ਛੱਡਿਆ।
ਨਹੀਂ ਤਾਂ ਜਿੰਨਾ ਟਾਈਮ ਜਿੱਥੇ ਵੀ ਰਿਹਾ ਬੰਨੇ ਹੀ ਰਿਹਾ।
ਉਹ ਵਿਚਾਰਾ ਜਿੰਨਾ ਟਾਈਮ ਜਿਉਇਆ ਉਹ ਬੰਨੇ ਹੀ ਰਿਹਾ, ਮੂੰਹ 'ਚ ਉਹਦੇ ਲਗਾਮ ਰਿਹਾ ਤੇ ਉਹਨੂੰ ਕਿਸੇ ਨੇ ਖੁੱਲ੍ਹਾ ਨਹੀਂ ਛੱਡਿਆ।
ਉਹ ਕਹਿੰਦੇ ਪੈਂਦਾ ਹੁੰਦਾ ਸੀ ਘੋੜਾ।
ਹਾਂ, ਕਿ ਉਹ ਵੱਢਦਾ ਸੀ, ਵੱਢਦਾ ਸੀ, ਸਾਨੂੰ ਨਹੀਂ ਉਹਨੇ ਕਿਸੇ ਨੇ ਵੱਢਿਆ।
ਹਾਂ।
ਮੇਰੇ ਕੋਲ ਮੇਰੇ ਦੋਸਤ ਆ, ਉਹ ਪਹਿਲਵਾਨ ਸੀ ਖਾਸ, ਸਿਮਰਨ ਪਹਿਲਵਾਨ ਉਹਨਾਂ ਤੋਂ।
ਹਾਂਜੀ। ਹਾਂਜੀ।
ਉਹ ਇੱਕ ਦਿਨ ਆਏ, ਕਹਿੰਦੇ ਇੱਕ ਦਿਨ ਆਪਾਂ ਯਾਰ ਇਹਨੂੰ ਐਂ ਹੁਣ ਬੰਨ੍ਹ ਕੇ ਥੋੜ੍ਹਾ ਰੱਖਾਂਗੇ। ਮੈਂ ਕਿਹਾ ਵੀ ਕਿਵੇਂ? ਕਹਿੰਦੇ ਆਪਾਂ ਇਹਦਾ ਲਗਾਮ ਲਾਓ। ਅਸੀਂ ਉਹਨਾਂ ਨੇ ਲਗਾਮ ਲਾਤਾ, ਉਸ ਤੋਂ ਬਾਅਦ ਮੈਂ ਵੀ ਲਾਉਣ ਲੱਗ ਗਿਆ ਤੇ ਉਸ ਤੋਂ ਬਾਅਦ ਉਹ ਮੇਰੇ ਨਾਲ ਹੀ ਖੁੱਲ੍ਹਾ ਛੱਡਤਾ, ਖੁੱਲ੍ਹਾ ਛੱਡ ਕੇ ਅਸੀਂ ਬੰਨ੍ਹਤਾ।
ਅੱਛਾ ਜੀ।
ਉਸ ਤੋਂ ਬਾਅਦ ਉਹ ਫਿਰ ਘੋੜਾ ਕਦੇ ਵੀ ਉਹਨੇ ਕਿਸੇ ਨੂੰ ਵੱਢਿਆ ਨਹੀਂ, ਨਾ ਲੱਤ ਮਾਰੀ।
ਜਾਨਵਰ ਪਿਆਰ ਦਾ ਭੁੱਖਾ ਹੁੰਦਾ ਜੀ, ਪਿਆਰ ਨਾਲ ਤਾਂ ਕੋਈ ਵੀ ਹੋ ਸਕਦਾ।
ਪਿਆਰ ਦਾ ਭੁੱਖਾ ਬਈ। ਨਹੀਂ ਸਹੀ ਗੱਲ ਆ। ਹਾਂ। ਨਹੀਂ ਕਈ ਵਾਰ ਕੀ ਹੁੰਦਾ, ਆਪਾਂ ਘੋੜੇ ਤੋਂ ਡਰੀ ਜਾਂਦੇ, ਘੋੜਾ ਆਪਣੇ ਤੋਂ ਡਰੀ ਜਾਂਦਾ ਹੁੰਦਾ
ਉਹ
ਹਾਂਜੀ ਹਾਂਜੀ ਹਾਂਜੀ।
ਵੀਰੇ ਫਿਰ।
ਗੁੱਸੇ 'ਚ ਹੀ ਵੱਢਦਾ ਸੀ, ਜਿਹਨੂੰ ਵੀ ਵੱਢਦਾ ਸੀ ਨਾ ਗੁੱਸੇ 'ਚ ਵੱਢਦਾ ਸੀ।
ਹਾਂ।
ਉਹ ਉਹਦੀ ਕੋਈ ਇਹ ਨਹੀਂ ਸੀ ਵੀ ਮੈਂ ਵੱਢਣਾ, ਉਹ ਹਰੇਕ ਨੂੰ ਗੁੱਸੇ 'ਚ ਵੱਢਦਾ ਸੀ ਵੀ ਮੈਨੂੰ ਇੰਨਾ ਤੰਗ ਕੀਤਾ ਵੀ ਆ।
ਠੀਕ ਹੈ ਜੀ।
ਤੇ ਜਦੋਂ ਉਹਦੀ
ਠੀਕ ਹੈ ਜੀ।
ਉਹ ਜਾਨਵਰ ਇਰੀਟੇਟ ਹੋ ਜਾਂਦਾ ਜੀ।
ਉਹ ਮੈਟ ਉਤਾਰਤੀ, ਉਸ ਤੋਂ ਬਾਅਦ ਉਹਨੇ ਕੁਝ ਵੀ ਨਹੀਂ ਕੀਤਾ।
ਠੀਕ ਹੈ ਬਾਈ।
ਵੀ ਸਾਡੇ ਕੋਲ ਨਾ ਤਾਂ ਕਿਸੇ ਨੇ ਵੱਢਿਆ ਜੀ ਉਹਨੇ ਤੇ ਨਾ ਹੀ ਅਸੀਂ ਉਹਨੂੰ ਬੰਨ੍ਹ ਕੇ ਰੱਖਿਆ ਜੀ।
ਹੂੰ। ਠੀਕ ਹੈ ਬਾਈ।
ਸਾਡੇ ਤਾਂ ਖੁੱਲ੍ਹਾ ਹੁੰਦਾ ਜੀ, ਡਾਕਟਰ ਸਾਹਿਬ ਕੋਲ ਵੀ ਖੁੱਲ੍ਹਾ ਹੁੰਦਾ ਸੀ।
ਠੀਕ ਠੀਕ ਹੈ ਬਾਈ।
ਉੱਥੇ ਆਪਣੇ ਕੋਲ ਖੁੱਲ੍ਹਾ ਹੀ ਰਿਹਾ ਵਿਚਾਰਾ।
ਮਨਪ੍ਰੀਤ, ਹੁਣ ਫਿਰ ਬਾਹਰ ਵਾਲਾ ਜਿਵੇਂ ਕੀੜਾ ਮਾਰ ਲਿਆ ਪੂਰਾ ਕਿ ਅਜੇ ਵੀ ਫਿਰ ਸਲਾਹ ਹੈਗੀ ਵੀ ਕੀੜਾ ਹਾਂ ਜੀ।
ਨਾ ਜੀ ਨਾ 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 ਨਾ। ਸਲਾਹ ਸੀਗੀ ਵਿੱਚੋਂ ਜੀ ਬਣਦੀ ਸੀ, ਮੇਰਾ ਦੋਸਤ ਆ ਜੀ ਬੰਗਲੌਰ ਤੋਂ ਬਾਈ ਜਗਤਾਰ, ਤੇ ਉਹਨਾਂ ਨਾਲ ਡਿਸਕਸ ਕੀਤੀ ਤੇ ਰਾਈਟ now ਅਸੀਂ ਇਕੱਠੇ ਹੀ ਸਟਾਰਟ ਕੀਤਾ ਕੰਮ ਦੋਨਾਂ ਨੇ।
ਅੱਛਾ ਜੀ। ਅੱਛਾ ਜੀ।
ਹੁਣ ਚਲੋ ਅੱਜ ਆ ਨਹੀਂ ਪਾਏ ਗੇ, ਇਹ ਨੈਕਸਟ ਵੀਡੀਓ 'ਚ ਆਉਣਗੇ।
ਹਾਂਜੀ।
ਤੇ ਬਸ ਉਹ ਕਹਿੰਦੇ ਵੀ ਆਪਾਂ ਤੈਨੂੰ ਐਕਸਪੀਰੀਅੰਸ ਹੈਗਾ ਜੀ, ਆਪਾਂ ਇਸ ਲਾਈਨ 'ਚ ਰਹਿਣਾ ਫਿਊਚਰ 'ਚ ਹੁਣ ਕਰਦੇ ਹਾਂ ਜੀ ਵਧੀਆ ਚੰਗੀਆਂ ਘੋੜੀਆਂ ਲੈ ਕੇ ਬਰੀਡਿੰਗ ਦੇ ਵਿੱਚ।
ਠੀਕ ਹੈ ਬਾਈ। ਠੀਕ ਹੈ ਜੀ। ਠੀਕ ਹੈ ਜੀ। ਮਾਮ ਜਿਵੇਂ ਨੁਕਰਾ ਚੰਗਾ ਘੋੜਾ ਆ ਗਿਆ ਬਾਈ, ਤੁਹਾਡੇ ਕੋਲ ਇੱਕ ਰਤਨਾਕਰ ਦਾ ਡਾਇਰੈਕਟ ਵੀ ਆਇਆ ਸੀ, ਤੁਸੀਂ ਦੱਸਿਆ ਸੀ ਹਨਾ, ਬਹੁਤ ਚੰਗਾ ਘੋੜਾ ਵੀਰੇ।
ਹਾਂਜੀ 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 ਉਹ ਹਾਂਜੀ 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 ਉਹ ਲਾਸਟ ਈਅਰ ਉੱਡ ਗਿਆ।
ਠੀਕ ਹੈ ਜੀ।
ਇੱਕ ਹੋਰ ਘੋੜਾ ਸੀ ਨੁਕਰਾ ਮੇਰੇ ਕੋਲੇ, ਆਪਣਾ ਭਲਵਾਨਾਂ ਵਾਲੀ ਵੱਡੀ ਘੋੜੀ ਦਾ ਸੀ, ਗੋਦਾਵਰੀ ਦਾ ਵੱਡਾ ਭਰਾ ਤੇ ਬਦਗੜ ਵਾਲੇ ਘੋੜੇ ਦਾ। ਉਹ 2022 ਦੇ ਵਿੱਚ ਇੱਕ ਰੀਸੈਂਟਲੀ ਉਹਨੂੰ ਅਟੈਕ ਹੋ ਗਿਆ ਸੀਗਾ।
ਅੱਛਾ ਜੀ। ਅੱਛਾ ਜੀ।
ਤਾਂ ਕਰਕੇ ਪਹਿਲਾਂ ਵੀ ਘੋੜਾ ਤਾਂ ਮੇਰਾ ਸ਼ੁਰੂ ਤੋਂ ਇੰਟਰਸਟ ਹੈ ਜੀ ਘੋੜੇ ਦਾ ਰੱਖਣ ਦਾ।
ਠੀਕ ਹੈ ਬਈ, ਜਿਹਨੇ ਘੋੜਾ ਰੱਖ ਲਿਆ ਤਾਂ ਉਹ ਫਿਰ ਰਹਿ ਨਹੀਂ ਸਕਦਾ ਘੋੜੇ ਬਿਨਾਂ।
ਹਾਂ ਵੀ ਘੋੜਾ ਤਾਂ ਰੱਖਣਾ ਹੀ ਹੈ।
ਠੀਕ ਹੈ। ਨਹੀਂ, ਚਲੋ ਸ਼ੁਰੂਆਤ ਡਾਕਟਰ ਸਾਹਿਬ ਨੇ ਬਹੁਤ ਚੰਗੀ ਕਰਾਈ ਹੈ ਬਈ।
ਬਾਕੀ ਚਲੋ ਸੇਮ ਹੈ ਬਾਈ, ਬਹੁਤ ਵਧੀਆ ਪਿਆਰ ਨਾਲ ਹੀ ਸਟਾਰਟਿੰਗ ਡਾਕਟਰ ਸਾਹਿਬ ਤੋਂ ਕੀਤੀ ਹੈ ਜੀ ਜਾਨਵਰ ਦੀ।
ਹਾਂ ਹਾਂ,
ਅੱਗੇ ਪਰਮਾਤਮਾ ਨੂੰ ਪਤਾ ਜੀ ਕਿੱਦਾਂ ਕਿੱਦਾਂ ਹੋਣਾ।
ਚੰਗੀ ਗੱਲ ਆ ਬਾਈ। ਤੇ ਫਿਰ ਆ ਬਾਈ ਕਾਠੀ ਵਾਲਾ ਇਤਿਹਾਸ ਤਾਂ ਵਿੱਚ ਹੀ ਰਹਿ ਜੂਗਾ, ਇਹ ਗੱਲ ਜ਼ਰੂਰ ਸੁਣਾ ਦਿਓ ਕਿ ਮੈਨੂੰ ਅੰਕਲ ਜੀ ਨੇ ਸੁਣਾਈ ਸੀ, ਕਹਿੰਦੇ ਮੁੰਡਾ ਸਾਈਕਲ ਦੀ ਉੱਠ ਗਿਆ ਸੀ ਇੱਥੋਂ ਮੁਕਤਸਰ ਸਾਹਿਬ ਨੂੰ।
ਇਹ 98 ਦੇ ਵਿੱਚ ਮੈਂ I think ਛੇਵੀਂ ਜਾਂ ਸੱਤਵੀਂ ਕਲਾਸ ਸੀਗਾ ਤੇ ਘਰੋਂ ਚੋਰੀ ਸਾਈਕਲ ਤੇ ਗਏ ਸੀਗੇ ਜੀ ਮੰਡੀ ਵੇਖਣ, ਤੇ ਉੱਥੋਂ ਲੈ ਕੇ ਆਇਆ ਸੀਗਾ ਜੀ, ਉਦੋਂ ਦੀ ਸਾਂਭ ਕੇ ਰੱਖੀ ਹੋਈ ਹੈ ਜੀ।
ਠੀਕ ਹੈ ਬਾਈ। ਅੱਛਾ ਜੀ। ਹਾਂ ਹਾਂ। ਵੀ ਘੋੜੀ ਵਾਸਤੇ ਲੈ ਕੇ ਆਏ ਸੀ।
ਹਾਂਜੀ, ਉਦੋਂ ਇਹ ਵੀ ਨਹੀਂ ਪਤਾ ਸੀਗਾ ਵੀ ਕਿੱਦਾਂ ਦੀ ਕਾਠੀ ਯੂਜ਼ ਹੋਣੀ ਹੈ ਘੋੜੀ ਤੇ ਜਾਂ ਕਿਵੇਂ ਦੀ ਕੀ ਹੁੰਦਾ, ਪਰ ਵਧੀਆ ਲੱਗੀ ਤਾਂ ਉਦੋਂ ਦੀ ਲਿਆ ਕੇ ਰੱਖੀ ਹੋਈ ਸਾਂਭ ਕੇ, ਆਪਣੀ ਪਹਿਲੀ ਆਈ ਹੈ ਕਾਠੀ ਘੋੜੀ।
ਹੂੰ ਹੂੰ। ਅੱਛਾ ਵੀਰੇ। ਅੱਛਾ, ਇਹ ਤੁਸੀਂ ਮਤਲਬ 98 ਚ ਗਏ ਹੋ ਕਾਠੀ ਲੈਣ, ਘੋੜੀ 99 ਚ, ਮਤਲਬ ਪਹਿਲਾਂ ਤਿਆਰੀ ਪਹਿਲਾਂ ਕਰੀ ਹੈ ਕਾਠੀ ਲੈ ਕੇ ਨਾ।
ਹਾਂ ਹਾਂ, 99 ਚ ਲਈ ਹੈ ਜੀ। ਹਾਂ, ਤਿਆਰੀ ਤਾਂ ਪਹਿਲਾਂ ਸੀ ਜੀ, ਪਰ ਘਰਦੇ ਅਲਾਉ ਨਹੀਂ ਸੀ ਕਰਦੇ ਜੀ।
ਅੱਛਾ ਬਾਈ।
ਤੇ ਫਿਰ ਹੌਲੀ ਹੌਲੀ ਡੈਡੀ ਸ਼ਾਇਦ ਉਦੋਂ ਗਏ ਸੀ 99 ਦੇ ਵਿੱਚ ਨਨਕਾਣਾ ਸਾਹਿਬ, ਤੇ ਡੈਡੀ ਦੇ ਦੋਸਤ ਕੋਲੇ ਹੀ ਸੀਗੀ ਜੀ ਇੱਕ ਘੋੜੀ ਥੈਰੋ।
ਅੱਛਾ ਜੀ। ਜੀ।
ਸਾਨੂੰ ਤਾਂ ਇਹ ਵੀ ਨਹੀਂ ਪਤਾ ਵੀ ਥੈਰੋ ਜਾਂ ਦੂਜੇ 'ਚ ਕੀ ਫਰਕ ਹੁੰਦਾ, ਤੇ ਅਸੀਂ ਉਹ ਤੋਂ ਪਹਿਲੇ ਥੈਰੋ ਘੋੜੀ ਲਿਆਂਦੀ ਸੀ ਜੀ।
ਹੂੰ। ਅੱਛਾ ਜੀ, ਸਭ ਤੋਂ ਪਹਿਲਾਂ ਥੈਰੋ ਘੋੜੀ ਆਈ ਹੈ ਘਰ।
ਹਾਂ, ਥੈਰੋ ਲਿਆਂਦੀ ਸੀ ਜੀ।
ਠੀਕ ਹੈ ਵੀਰੇ।
ਉਸ ਤੋਂ ਬਾਅਦ ਜੀ ਚਲੋ ਜਿੱਦਾਂ ਮਾਲਕ ਨੇ ਚਾਹਿਆ ਅੱਗੇ ਅੱਗੇ ਚੱਲਦਾ ਗਿਆ ਕੰਮ।
ਠੀਕ ਹੈ, ਠੀਕ ਹੈ ਬਾਈ। ਉਰੋਂ ਮੁਕਤਸਰ ਪੈ ਕਿੰਨਾ ਜਾਂਦਾ ਆਪਾਂ ਨੂੰ ਵੀਰੇ?
ਇੱਥੋਂ ਭਾਜੀ 53 ਕਿਲੋਮੀਟਰ ਆਈ ਮੰਡੀ।
ਇੱਕ ਸਾਈਡ 53 ਜੀ, ਆਉਣ ਜਾਣ 106 ਕਿਲੋਮੀਟਰ ਹੋ ਗਿਆ ਜੀ।
ਹਾਂ, ਵਨ ਸਾਈਡ। ਹਾਂ, 106 ਕਿਲੋਮੀਟਰ।
ਫਿਰ 6 ਕਿਲੋਮੀਟਰ ਸਾਈਕਲ ਤੇ ਹੀ ਗਏ ਬਾਈ।
ਹਾਂ, 106 ਕਿਲੋਮੀਟਰ ਸਾਈਕਲ ਤੇ।
ਸਹੀ, ਫਿਰ ਤਾਂ ਬਾਈ ਬਾਹਰ ਜਾ ਕੇ ਫਿਰ ਗਲਤੀ ਕਰੀ ਦਾ ਐਡਾ ਤੁਹਾਨੂੰ ਸ਼ੁਰੂ ਤੋਂ ਕਰੇਜ ਰਿਹਾ। ਇਹ ਘੋੜੇ ਮੈਂ ਇਹ ਦੇਖਿਆ ਵਫਾ ਨਫਾ ਉਸੇ ਬੰਦੇ ਨੂੰ ਹੀ ਕਰਦੇ ਆ ਜਿਹਨੂੰ ਅੰਦਰੋਂ ਪਿਆਰ ਹੋਵੇ ਉਹਨਾਂ ਨੂੰ।
ਹਾਂਜੀ ਹਾਂਜੀ, ਇਹ ਤਾਂ ਹੈਗਾ ਜੀ।
ਆਪਾਂ ਕਈ ਬੰਦੇ ਨਾ ਇਕੱਲਾ ਬਿਜ਼ਨਸ ਸੋਚ ਕੇ ਘੋੜਿਆਂ 'ਚ ਆ ਜਾਂਦੇ ਆ, ਜਦ ਅੰਦਰੋਂ ਲਗਾਵ ਨਹੀਂ ਹੁੰਦਾ ਬਈ, ਉਹ ਕੇਅਰ ਨਹੀਂ ਹੁੰਦੀ ਉਸ ਹਿਸਾਬ ਦੀ, ਤਾਂ ਘੋੜਾ ਫਿਰ ਕਦੇ ਕਿਸੇ ਤੋਂ ਬਿਮਾਰ ਹੋ ਗਿਆ, ਕਦੇ ਕੁਛ ਹੋ ਗਿਆ, ਤਾਂ ਉਸ ਹਿਸਾਬ ਨਾਲ ਫਿਰ ਬੰਦੇ ਨੂੰ ਮਤਲਬ ਵੀ ਵਫਾ ਨਹੀਂ ਕਰਦਾ ਘੋੜਾ, ਆਪਾਂ ਇਹ ਕਹਿ ਸਕਦੇ ਹਾਂ।
ਹਾਂਜੀ, ਇਹ ਜਾਨਵਰ ਤੋਂ ਪਿਆਰ ਕਰਾਂਗੇ ਤੇ ਜਾਨਵਰ ਦਊਗਾ ਹੀ ਦਊਗਾ ਜੀ, ਕਦੇ ਵੀ ਹੱਕ ਨਹੀਂ ਰੱਖਦਾ ਮਾਲਕ।
ਹਾਂ, ਸਹੀ ਗੱਲ ਆ। ਜਿਹੜੇ ਬੰਦੇ ਨੂੰ ਬਈ ਅੰਦਰੋਂ ਸ਼ੌਕ ਹੁੰਦਾ, ਸਵੇਰੇ ਉੱਠਦਾ ਪਹਿਲਾਂ ਘੋੜਿਆਂ 'ਚ ਜਾਂਦਾ, ਠੀਕ ਹੈ ਨਾ, ਮੂੰਹ ਵੀ ਬਾਅਦ 'ਚ ਧੋਂਦਾ, ਪਹਿਲਾਂ ਘੋੜਿਆਂ 'ਚ ਜਾਊਗਾ, ਦੇਖੂਗਾ ਮੇਰੇ ਘੋੜੇ ਸਹੀ ਨੇ।
ਹਾਂਜੀ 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 ਹਾਂਜੀ। ਹਾਂ, ਬਿਲਕੁਲ ਜੀ, ਬਿਲਕੁਲ।
ਰਾਤ ਨੂੰ 12-1 ਵਜੇ ਜਾ ਰਿਹਾ ਆਪਦੇ ਘਰ, ਤਾਂ ਵੀ ਦੇਖੂਗਾ ਮੇਰੇ ਘੋੜੇ ਸਹੀ ਖੜੇ ਨੇ।
ਜੀ।
ਬਾਈ ਮਨਪ੍ਰੀਤ, ਜਿਵੇਂ ਤੁਸੀਂ ਪਹਿਲਾਂ ਘੋੜੀਆਂ ਰੱਖੀਆਂ ਆਪਣੇ ਪੰਜਾਬ 'ਚ ਰਹੇ, ਫਿਰ ਤੁਸੀਂ ਬਾਹਰ ਵਾਲਾ ਜਿਵੇਂ ਕਹਿੰਦੇ ਕੀੜਾ ਸੀ ਬਾਹਰ, ਉਹ ਵੀ ਕੀੜਾ ਮਾਰਿਆ।
ਹਾਂਜੀ ਹਾਂਜੀ
ਫਿਰ ਮਤਲਬ ਜਿਵੇਂ ਆਪਾਂ ਕਹਿੰਦੇ ਤੁਸੀਂ ਦੁਨੀਆਦਾਰੀ ਦੇਖ ਲਈ, ਤੁਸੀਂ ਦੁਨੀਆਦਾਰੀ ਦਾ ਬਾਈ ਕੀ ਸਿੱਟਾ ਕੱਢਿਆ ਵੀ ਕਿਵੇਂ ਦਾ ਆਪਾਂ ਨੂੰ, ਚਲੋ ਆਪਾਂ ਪੰਜਾਬੀ ਆ ਜਿਵੇਂ, ਵੀ ਕਿਵੇਂ ਦੀ ਜ਼ਿੰਦਗੀ ਉਹ ਠੀਕ ਰਹਿੰਦੀ ਆ ਬੰਦੇ ਦੀ?
ਹਾਂਜੀ ਹਾਂਜੀ। ਬਈ ਜੋ ਮਜ਼ਾ ਆਪਣੇ ਪੰਜਾਬ ਦਾ ਹੈ, ਵਰਲਡ ਵਾਈਡ ਕਿਤੇ ਮਰਜ਼ੀ ਚੱਲ ਜਾਓ, ਇਹ ਕਿਤੇ ਨਹੀਂ ਮਿਲਦਾ।
ਠੀਕ ਹੈ ਬਾਈ। ਅੱਛਾ ਜੀ।
ਬਾਹਰ ਤਾਂ ਫਿਰ ਬੰਦਾ ਕੰਮ ਵਾਲੀ ਮਸ਼ੀਨ ਹੈ ਜੀ, ਘਰ ਤੋਂ ਜੌਬ, ਜੌਬ ਤੋਂ ਘਰੇ।
ਹੂੰ। ਠੀਕ ਹੈ ਬਾਈ।
ਇੱਥੇ ਹੁਣ ਆਪਾਂ 10 ਜਣੇ ਸੱਜਣ ਬੇਲੀ ਇਕੱਠੇ ਹੋਏ ਆ ਜੀ, ਬੈਠੇ ਆ, ਗੱਲਾਂ ਬਾਤਾਂ ਕਰਦੇ ਆ, ਉੱਥੇ ਕਿਸੇ ਕੋਲ ਟਾਈਮ ਹੀ ਨਹੀਂ ਹੈਗਾ ਜੀ।
ਹੂੰ। ਬਿਲਕੁਲ।
ਤਾਂ ਇਹਦੇ ਨਾਲੋਂ ਬੈਸਟ ਆਪਸ਼ਨ ਆ ਵੀ ਜਿੰਨਾ ਐਫਰਟ ਉੱਥੇ ਕਰਦੇ ਹਾਂ ਆਪਾਂ, ਉਹਦਾ 10% 20% ਵੀ ਇੱਥੇ ਕਰ ਲਈਏ ਨਾ ਆਪਾਂ ਜੀ, ਲਾਈਫ ਸੈੱਟ ਹੋ ਜਾਂਦੀ।
ਹੂੰ। ਬਿਲਕੁਲ ਜੀ। ਬਾਕੀ ਗੱਲ ਹੋਰ ਆ, ਇੱਥੇ ਵੀਰੇ ਸਾਰੇ ਯਾਰ ਦੋਸਤ ਇੱਕ ਦੂਜੇ ਨੂੰ ਸਮਾਂ ਜ਼ਰੂਰ ਦਿੰਦੇ ਆ।
ਹਾਂਜੀ ਹਾਂਜੀ।
ਜਿਵੇਂ ਕੋਈ ਘੋੜੀ ਲੈ ਕੇ ਆਇਆ, ਘੋੜੀ ਮਿਲਾਉਣ ਆ ਗਿਆ, ਜਾਂ ਊਂ ਵੈਸੇ ਘੋੜਾ ਦੇਖਣ ਆ ਗਿਆ।
ਜੀ।
ਜੇ ਬੰਦੇ ਨੂੰ ਕਈ ਵਾਰ ਕੋਈ ਦੁੱਖ ਤਕਲੀਫ ਹੁੰਦੀ ਆ ਨਾ, ਟੈਨਸ਼ਨ ਹੁੰਦੀ ਵੀ ਆ, ਜਦੋਂ ਯਾਰਾਂ ਦੋਸਤਾਂ ਨਾਲ ਗੱਲਬਾਤ ਕਰਦਾ ਸਭ ਕੁਝ ਭੁੱਲੇ ਜਾਂਦਾ ਬੰਦਾ ਬਈ।
ਹਾਂ ਬਈ, ਇਹ ਜਿੱਦਣ ਦਾ ਘੋੜਾ ਲਿਆ ਜੀ, ਡੇਲੀ ਕੋਈ ਚਾਰ ਸੱਜਣ ਆਉਂਦੇ ਆ ਜੀ, ਵਧੀਆ ਦਿਲ ਲੱਗਿਆ ਹੋਇਆ।
ਹੂੰ। ਹੂੰ। ਨਾ ਸਹੀ ਗੱਲ ਆ ਵੀਰੇ।
ਹਾਂਜੀ
ਤੇ ਬਈ ਜਿਵੇਂ ਹੁਣ ਨਵੇਂ ਬੰਦੇ ਬਹੁਤ ਸੋਚਦੇ, ਚਲੋ ਤੁਹਾਨੂੰ ਮੈਂ ਨਵਾਂ ਤਾਂ ਨਹੀਂ ਕਹਿ ਸਕਦਾ ਵੀ ਚਲੋ ਤੁਸੀਂ ਕਮ ਬੈਕ ਕੀਤਾ ਦੁਬਾਰੇ, ਹਨਾ।
ਹਾਂਜੀ ਹਾਂਜੀ।
ਤੇ ਨਵੇਂ ਬੰਦੇ ਜਿਹੜੇ ਬਹੁਤ ਭਰਾਵਾਂ ਦਾ ਵੀਰੇ ਚਾਅ ਹੁੰਦਾ, ਜਿਵੇਂ ਸਾਹਮਣੇ ਟਰੋਫੀ ਪਈ ਆ, ਠੀਕ ਹੈ ਨਾ, ਮਿਹਨਤ ਆ ਘੋੜੇ ਦੀ, ਬਾਈ ਨੇ ਮਿਹਨਤ ਲਾਈ ਆ, ਚਲੋ ਹਨਾ ਤੁਹਾਨੂੰ ਚੀਜ਼ ਸੌਂਪ ਕੇ ਦਿੱਤੀ ਇੱਕ ਬਹੁਤ ਚੰਗੀ।
ਹਾਂਜੀ ਜੀ, ਸਹੀ ਹੈ ਜੀ।
ਐਵੇਂ ਬਹੁਤ ਬੰਦਿਆਂ ਦਾ ਸ਼ੌਕ ਹੁੰਦਾ ਨਵਿਆਂ ਦਾ ਵੀ ਯਾਰ ਸਾਡੇ ਕੋਲ ਚੰਗੀ ਕੁਆਲਿਟੀ ਹੋਵੇ। ਬਾਈ ਉਹ ਬੰਦਿਆਂ ਨੂੰ ਕੀ ਤੁਸੀਂ ਸੁਝਾਅ ਦੇਣਾ ਚਾਹੋਗੇ ਵੀ ਕਿਸ ਤਰ੍ਹਾਂ ਉਹਨਾਂ ਨੂੰ ਜਾਨਵਰ ਲੈਣਾ ਚਾਹੀਦਾ, ਕੀ ਸੋਚ ਕੇ ਲੈਣਾ ਚਾਹੀਦਾ
ਭਾਈ ਸੁਝਾਅ ਤਾਂ ਮੈਂ ਕੀ ਦੇ ਸਕਦਾ ਜੀ, ਆਪਾਂ ਤਾਂ ਨਾਰਮਲ ਗੱਲ ਇੰਨੀ ਗੱਲ ਕਰ ਸਕਦੇ ਹਾਂ, ਜਿੱਥੇ ਪੰਜ ਰੱਖਣੇ ਆ ਉੱਥੇ ਦੋ ਰੱਖ ਲਓ, ਚੰਗੇ ਰੱਖ ਲਓ ਜੀ।
ਵੀ ਕੁਆਂਟੀਟੀ ਨਾਲੋਂ ਕੁਆਲਿਟੀ ਰੱਖ ਲਓ।
ਕੁਆਲਿਟੀ 'ਤੇ ਕੰਮ ਕਰਾਂਗੇ ਤਾਂ ਜ਼ਿਆਦਾ ਬੈਸਟ ਹੈ ਜੀ।
ਠੀਕ ਹੈ ਵੀਰੇ,
ਕੁਆਲਿਟੀ ਹੀ ਅੱਗੇ ਕੰਮ ਹੈ।
ਬਿਲਕੁਲ ਬਿਲਕੁਲ। ਤੇ ਜਿਵੇਂ ਬਾਈ ਹੁਣ ਆਪਣੇ ਮੈਂ ਦੇਖਿਆ ਤੁਹਾਡੇ ਤਾਂ ਕਮਰੇ ਵਗੈਰਾ ਸਾਰੇ ਬਣੇ ਪਏ ਆ ਤੇ ਵੀ ਜਾਨਵਰ ਲਿਆ ਕੇ ਖੜਾਉਣੇ ਆ ਤੁਸੀਂ ਨੇ ਹਨਾ।
ਜੀ। ਹਾਂਜੀ ਹਾਂਜੀ
ਬਿਲਕੁਲ। ਜਿਵੇਂ ਬਾਈ ਕਈ ਵਾਰ ਨਾ ਘੋੜੀ ਸਟੇਬਲਿੰਗ ਵਾਸਤੇ ਆ ਜਾਂਦੀ ਹੁੰਦੀ ਹੈ ਵੀ ਜਾਂ ਕਿਸੇ ਨੇ ਚੈੱਕ ਪਾਸ ਕਰਾਉਣੀ ਹੋਵੇ ਜਾਂ ਹੋਰ ਉਵੇਂ ਦੀ ਆਪਣੇ ਕੋਲ ਸੁਵਿਧਾ ਹੈ ਕੋਈ?
ਹਾਂਜੀ ਹਾਂਜੀ ਭਾਜੀ, ਪੂਰੀ ਸੁਵਿਧਾ ਹੈਗੀ ਹੈ ਜੀ। ਆਪਾਂ ਸਟੇਬਲਿੰਗ ਚਲੋ 2-4 ਦਿਨ ਹਫ਼ਤਾ ਤੱਕ ਕਿਸੇ ਦਾ ਕੋਈ ਜਾਨਵਰ ਰੁਕਦਾ ਵੀ ਆ ਤੇ ਕੋਈ ਦਿੱਕਤ ਨਹੀਂ, ਸਾਰੀ ਫੈਸਿਲਿਟੀਜ਼ ਹੈਗੀ ਆ।
ਅੱਛਾ ਅੱਛਾ ਜੀ।
ਜੇ ਖੁਦ ਵੀ ਆ ਕੇ ਕਿਸੇ ਨੇ ਇੱਕ ਦੋ ਦਿਨ ਹੀ ਰੁਕਣਾ ਹੁੰਦਾ ਤੇ ਸਾਰਾ ਕੁਝ ਅਵੇਲੇਬਲ ਹੈ ਜੀ ਆਪਣੇ ਕੋਲ, ਰਹਿਣ ਸਹਿਣ ਲਈ, ਖਾਣ ਪੀਣ ਦਾ ਸਾਰੀ ਸਭ ਕੁਝ ਮਿਲੇਗਾ ਜੀ।
ਹੂੰ ਹੂੰ। ਠੀਕ ਠੀਕ ਹੈ ਬਾਈ। ਨਹੀਂ ਬਿਲਕੁਲ ਬਿਲਕੁਲ ਬਾਈ, ਧੰਨਵਾਦ। ਬਾਕੀ ਦਰਿਆ ਦਿਲ ਬੰਦਾ ਬਾਈ, ਅਸੀਂ 2-3 ਘੰਟੇ ਬਾਈ ਕੋਲ ਲਾਇਆ, ਬਹੁਤ ਗੱਲਾਂ ਬਾਤਾਂ ਕੀਤੀਆਂ। ਬਾਈ ਮਨਪ੍ਰੀਤ ਤੇ ਦੋਵੇਂ ਮਨਪ੍ਰੀਤ ਦਾ ਮੈਂ ਕਹਿੰਦਾ ਬਾਈ ਧੰਨਵਾਦ ਆ, ਇੱਕ ਨੇ ਘੋੜਾ ਦਿੱਤਾ ਤੇ ਇੱਕ ਨੇ ਖਰੀਦਿਆ ਬਾਈ, ਤਾਂ ਕਰਕੇ ਅਸੀਂ ਆਏ ਬਾਹਰ ਸਾਰੇ ਸੱਜਣ ਮਿੱਤਰ ਜੁੜੇ ਹੋਏ ਆ ਨਾਲ ਤੇ ਆਹ ਘੋੜਿਆਂ ਕਰਕੇ ਹੀ Thank you ਬਾਈ ਜੀ।
ਨਹੀਂ ਨਹੀਂ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਕੱਢ ਕੇ ਆਏ ਹੋ ਜੀ।
ਬਾਈ ਜੀ ਬਹੁਤ ਚੰਗਾ ਲੱਗਿਆ ਮਿਲ ਕੇ, ਤੇ ਉਦੋਂ ਵੀ ਚੰਗਾ ਤੁਹਾਡਾ ਘੋੜਾ ਬਾਈ, ਇੰਨੀ ਛੋਟੀ ਉਮਰ 'ਚ ਮਤਲਬ ਮੈਚੁਰ ਸਟਰਕਚਰ ਕਹਿ ਸਕਦਾ ਮੈਂ, ਸੁੰਬ ਦੇਖ ਲਈਏ ਭਾਵੇਂ ਇਹਦੀ ਨੈਕ ਦੇਖ ਲਈਏ, ਜੇ ਆਮ ਬੰਦਾ ਕੋਈ ਇਹਦੀ ਉਮਰ ਦਾ ਨਾ ਪਤਾ ਹੋਵੇ ਕਹੂ ਵੀ ਪੂਰਾ ਘੋੜਾ ਬਣਿਆ ਹੋਇਆ ਇਹ।
ਹਾਂਜੀ ਹਾਂਜੀ ਹਾਂਜੀ। ਬਾਕੀ ਸਾਡੇ ਆ ਭਾਜੀ ਆਏ ਜੀ, ਸਾਡੇ ਕਮਲਜੀਤ ਭਾਜੀ, ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਜੀ, ਟਾਈਮ ਕੱਢ ਕੇ ਆਏ ਸਪੈਸ਼ਲ।
ਜੀ
ਬਾਈ ਧਰਮਿੰਦਰ ਆਇਆ ਜੀ, ਡਾਕਟਰ ਸਾਹਿਬ ਆਏ, ਡਾਕਟਰ ਸਾਹਿਬ ਨਾਲ ਬੈਠੀ ਆਏ ਆ, ਸਾਡੇ ਭਾਜੀ ਉੱਧਰ ਬੈਠੇ ਆਏ ਵੇ ਆ ਸਾਰੇ ਸੱਜਣਾ ਮਿੱਤਰਾਂ ਦਾ ਬਹੁਤ ਬਹੁਤ ਸ਼ੁਕਰੀਆ।
ਜੀ ਜੀ ਜੀ। ਇਹ ਵੀ ਸਾਰੇ ਮਿੱਤਰਾਂ ਦਾ ਧੰਨਵਾਦ, ਜਿੰਨੇ ਸਾਰੇ ਭਰਾਵਾਂ ਨੇ ਘੋੜਾ ਵਧੀਆ ਫਿਲਮਾਇਆ, ਸਾਡੀ ਹੈਲਪ ਕਰੀ ਆ ਬਾਈ, ਭਾਵੇਂ ਗਰਮੀ ਜ਼ਿਆਦਾ ਸੀ।
ਤੇ ਹਾਂ ਹਾਂਜੀ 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 ਹਾਂਜੀ। ਹਾਂ, ਗਰਮੀ ਹੈਗੀ ਸੀਗੀ, ਚਲੋ ਵਧੀਆ ਹੋ ਗਿਆ ਜਿੱਦਾਂ ਵੀ ਗਿਆ।
ਹਾਂ, ਪਰ ਘੋੜਿਆਂ ਤੋਂ ਉੱਪਰ ਕੁਝ ਨਹੀਂ ਬਾਈ, ਤੁਹਾਨੂੰ ਪਤਾ ਹੀ ਆ।
ਹਾਂਜੀ ਹਾਂਜੀ। ਬਾਕੀ ਇਹਨਾਂ ਰਹਿ ਗਏ ਵੀ ਨਾਲ ਸੱਜਣ ਮਿੱਤਰ ਹੈਗੇ ਜੀ, ਹੋਰਾਂ ਨੂੰ ਵੀ ਦਿਖਾਵਾਂਗੇ ਤਿੰਨਾਂ ਚਾਰਾਂ ਨੂੰ।
ਹਾਂ ਬਿਲਕੁਲ ਬਾਈ।
ਚਲੋ ਵਧੀਆ ਟੀਮ ਤਿਆਰ ਹੋ ਜਾਂਦੀ ਹੈ ਜੀ।
ਜਿਵੇਂ ਬਾਈ ਪੁਰਾਣੇ ਬਜ਼ੁਰਗ ਬੋਹੜ ਥੱਲੇ ਨਹੀਂ ਬਹਿ ਕੇ ਮਹਿਫਲ ਲਾਉਂਦੇ ਹੁੰਦੇ ਸੀ, ਘੋੜੇ ਵਾਲੇ ਉਵੇਂ ਲਾ ਦਿੰਦੇ ਆ।
ਹਾਂਜੀ ਹਾਂ
ਮਤਲਬ ਉਹ ਆਪਾਂ ਕਲਚਰ ਕਹਿ ਦਈਏ ਵੀ ਉਹ ਘੋੜੇ ਵਾਲਿਆਂ 'ਚ ਹੈਗੀ ਆ ਉਹ ਚੀਜ਼, ਇਕੱਠੇ ਬਹਿ ਕੇ ਗੱਲਾਂ ਬਾਤਾਂ ਕਰਨੀਆਂ, ਦੁੱਖ ਸੁੱਖ ਕਰਨੇ, ਉਹ ਚੀਜ਼ ਹੈਗੀ ਆ ਘੋੜੇ ਵਾਲਿਆਂ 'ਚ।
ਹਾਂ ਹਾਂਜੀ ਹਾਂਜੀ। ਕਿਉਂਕਿ ਕੋਈ ਵੀ ਭਾਜੀ ਜਾਨਵਰ ਸ਼ੋਅ ਦੇ ਵਿੱਚ ਲੈ ਕੇ ਜਾਣਾ ਵੀ ਇਕੱਲੇ ਬੰਦੇ ਦਾ ਕੰਮ ਨਹੀਂ, ਇਹ ਸਾਰਾ ਇੱਕ ਟੀਮ ਵਰਕ ਦਾ ਕੰਮ ਹੁੰਦਾ ਹੈ।
ਹੂੰ ਹਾਂ
ਸਾਰੇ ਸੱਜਣਾ ਬੇਲੀਆਂ ਭਰਾਵਾਂ ਦੇ ਨਾਲ ਹੀ ਹੁੰਦਾ ਜੀ, ਇਕੱਲਾ ਬੰਦਾ ਕੋਈ ਕੁਛ ਨਹੀਂ ਕਰ ਸਕਦਾ।
ਬਿਲਕੁਲ, ਕੁਛ ਨਹੀਂ ਕਰ ਸਕਦਾ। ਔਰ ਮਿੱਤਰੋ ਬਾਈ ਦਾ ਮੈਂ ਤੁਹਾਨੂੰ ਬਛੇਰਾ ਦਿਖਾਇਆ, ਬਹੁਤ ਹੀ ਟੌਪ ਕਲਾਸ, ਭਾਵੇਂ ਇਹਨੂੰ ਸੂਰਜ ਵਾਲੀ ਲਾਈਨ ਕਹਿ ਲਓ, ਭਾਵੇਂ ਸਮੁੰਦਰ ਵਾਲੀ, ਅੱਗੇ ਦਿਲਬਾਗ ਤੇ ਅੱਗੇ ਆ ਗਿਆ ਆਪਣਾ ਬਛੇਰਾ ਆਕਾਸ਼। ਤੇ ਘੋੜਾ ਬਣਦਾ ਜਾ ਰਿਹਾ ਵੀ। ਬਰੀਡਿੰਗ ਸਰਵਿਸ ਆ ਜਿਹੜੀ ਘੋੜੇ ਦੀ ਓਪਨ ਆ, ਤੇ ਕੰਟੈਕਟ ਕਰ ਲਿਓ ਬਾਈ ਨੂੰ, 31,000 ਰੁਪਇਆ ਫੀਸ ਆ। ਬਾਈ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਸ਼ੁਕਰੀਆ ਭਾਜੀ, ਬਹੁਤ ਬਹੁਤ।